ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਬਾਈ ਤਰੀਕ ਤੋਂ ਬਾਅਦ ਲੋਕਾਂ ਨੂੰ ਇਹ ਲੱਗਦਾ ਹੈ ਵੀ ਸਸਤੀਆਂ ਹੋਣ ਦੀ ਸੰਭਾਵਨਾ ਹੈ ਕਿ ਛਲਾਵਾ ਸਰਕਾਰ ਦਾ ਕਿਸੇ ਉਹ ਚੀਜ਼ 'ਚ ਨਜ਼ਰ ਆ ਰਿਹਾ ਹੋਵੇ?
ਸਾਡੇ ਟੈਲੀਵਿਜ਼ਨ ਸਸਤੇ ਹੈ, ਵਾਸ਼ਿੰਗ ਮਸ਼ੀਨ ਸਸਤੀ ਹੈ, ਕਾਰਾਂ ਸਸਤੀਆਂ ਹੋ ਗਈਆਂ, ਸਟੇਸ਼ਨਰੀ ਆਈਟਮ ਸਸਤੇ ਜਾਂ ਐਗਜ਼ੈਂਪਟ।
ਠੀਕ ਹੈ। ਹੂੰ
ਹੁਣ ਕੀ ਹੋਏਗਾ ਜਦੋਂ ਨਵੀਂ ਸਿਸਟਮ ਆਏਗਾ? ਨਵੇਂ ਸਿਸਟਮ 'ਚ ਕੀ ਹੋਏਗਾ? ਜਿਹੜਾ ਤਰਤਾਲੀ ਪਰਸੈਂਟ ਜਿਹੜਾ ਪੈ ਰਿਹਾ ਤੁਹਾਨੂੰ ਟੈਕਸ, ਇਹ ਤੁਸੀਂ ਸਿਰਫ ਅਠਾਰਾਂ ਪਰਸੈਂਟ ਦੇਣਾ ਹੈ।
ਪਰ ਸਰਕਾਰ ਦੇ ਫੈਸਲੇ ਜੇ ਕਿਉਂ ਨੇ ਕਿ ਜਿੱਥੇ ਪਹਿਲਾਂ ਸਰਕਾਰ ਨੂੰ ਤਰਤਾਲੀ ਫੀਸਦ ਦਾ ਫੈਸਲਾ ਹੁੰਦਾ ਫਾਇਦਾ ਹੁੰਦਾ ਸੀ ਗੱਡੀ ਦੇ, ਉਹ ਹੁਣ ਟੈਕਸ ਘਟਾ ਰਿਹਾ, ਸਰਕਾਰ ਦੇ ਖਜ਼ਾਨੇ ਦੇ ਵਿੱਚ ਪੈਸਾ ਘਟ ਜਾਏਗਾ। ਇਹ ਇਹ ਫੈਸਲਾ ਕਿਉਂ ਲਿਆ ਗਿਆ?
ਦੋ ਤਿੰਨ ਦਿਨ ਪਹਿਲਾਂ ਵੀ ਫਾਈਨਾਂਸ ਮਿਨਿਸਟਰ ਨੇ ਕਿਹਾ ਹੈ ਕਿ ਇਹ ਸਾਰੀ ਰਿਲੈਕਸੇਸ਼ਨ ਦੇ ਨਾਲ ਮਾਰਕੀਟ 'ਚ ਦੋ ਲੱਖ ਕਰੋੜ ਰੁਪਏ ਐਕਸਟਰਾ ਆਏਗਾ।
ਜੀ,
ਹਾਂਜੀ,
ਪੰਜਾਬ ਪਹਿਲਾਂ ਹੀ ਕਰਜ਼ੇ ਵਿੱਚ ਹੈ, ਪੰਜਾਬ ਦੀ ਆਰਥਿਕਤਾ ਪਹਿਲਾਂ ਹੀ ਨੁਕਸਾਨੀ ਗਈ ਹੈ, ਤਾਂ ਸਾਲਾਨਾ ਪੰਜਾਬ ਨੂੰ ਇਹ ਨਵੀਆਂ ਸਲੈਬਸ ਦਾ ਕਿੰਨਾ ਕੁ ਅਸਰ ਪੈਣ ਵਾਲਾ ਹੈ?
ਬਿਲਕੁਲ। ਤਾਂ ਮੇਰੇ ਹਿਸਾਬ ਨਾਲ ਪੰਜਾਬ ਨੂੰ ਛੇ ਸੌ ਕਰੋੜ ਰੁਪਇਆ ਸਾਲ ਦਾ ਨੁਕਸਾਨ ਹੈ।
ਅੱਛਾ, ਜੇ ਹੁਣ G S T ਦੇ ਦਾਇਰੇ 'ਚ ਕਿਤੇ ਆ ਜਾਂਦਾ ਜਾਂ ਟੈਕਸ ਤੁਸੀਂ ਕਹਿ ਰਹੇ ਹੋ ਪੈਟਰੋਲ ਤੇ ਘਟਾਏ ਜਾਂਦੇ, ਤਾਂ ਉਹ ਉਹ ਰੇਸ਼ੋ ਦੱਸ ਸਕਦੇ ਹੋ ਅੰਦਾਜ਼ਾ ਵੀ ਕਿੰਨੀ ਹੋ ਸਕਦੀ ਸੀ? ਜਿਹੜਾ ਲੀਟਰ ਪੈਟਰੋਲ ਸਾਨੂੰ ਅੱਜ ਬਾਨਵੇਂ, ਤਰਾਨਵੇਂ ਜਾਂ ਪਚਾਨਵੇਂ ਰੁਪਏ ਮਿਲਦਾ ਆ, ਅਠਾਨਵੇਂ ਰੁਪਏ ਮਿਲਦਾ ਆ, ਉਹ ਕਿੱਥੇ ਤੱਕ ਆ ਜਾਂਦਾ?
ਜੇ ਇੱਥੇ ਸੌ ਰੁਪਏ ਦੇ ਲੀਟਰ ਆ ਜਾਂਦਾ ਔਰ G S T ਦੇ ਜਿਹੜੇ ਆ ਜਾਂਦਾ ਉਹਦੇ ਅੰਦਰ, ਔਰ ਮੰਨ ਲਓ ਉੱਥੇ ਰੇਟ ਅੱਸੀ ਰੁਪਏ ਵੀ ਆ ਜਾਂਦਾ ਹੈ, ਤਾਂ ਸਰਕਾਰ ਇਸ ਅੱਸੀ ਰੁਪਏ ਉੱਤੇ ਕਿਤੇ ਨਾ ਕਿਤੇ ਹੋਰ ਪਾਸੋਂ ਦੀ ਟੈਕਸ ਕਰਾ ਦੇਗੀ, ਇਹਦੇ ਤੇ ਸੈਸ ਲਗਾ ਦੇਗੀ ਜਾਂ ਕੁਝ ਹੋਰ ਕਰ ਲੇਗੀ।
ਠੀਕ ਹੈ,
ਅਲਟੀਮੇਟਲੀ ਰੈਵਨਿਊ ਸਰਕਾਰ ਦਾ ਉੱਥੇ ਹੀ ਖੜਾ ਰਹੇਗਾ।
ਠੀਕ ਹੈ
ਸਰਕਾਰ ਇੰਨੀ ਜਲਦੀ ਆਪਣਾ ਰੈਵਨਿਊ ਨਹੀਂ ਘਟਾਏਗੀ। ਉਹਦੇ ਤੇ ਐਕਸਾਈਜ਼ ਡਿਊਟੀ ਨਹੀਂ ਘਟਾਈ, ਵੈਟ ਨਹੀਂ ਘਟਾਇਆ, ਉਧਰ ਤੁਸੀਂ ਲਗਾਤਾਰ ਐਥਨੋਲ ਦੀ ਮਿਕਸਿੰਗ ਜਿਹੜੀ ਹੈ ਪੈਟਰੋਲ 'ਚ ਵਧਾ ਰਹੇ ਹੋ ਵਧਾ ਰਹੇ ਹੋ।
ਜੀ, ਜੀ, ਉਹ ਵਧਾ ਦਿੱਤੀ।
ਇਹਦਾ ਮਤਲਬ ਪੈਟਰੋਲ ਅਦਰਵਾਈਜ਼ ਤਾਂ ਕਿਤੇ ਸਸਤਾ ਹੀ ਮਿਲ ਰਿਹਾ ਨਾ, ਕਿਤੇ ਸਸਤਾ ਪੈ ਰਿਹਾ, ਲੇਕਿਨ ਆਪਾਂ ਨੂੰ ਪ੍ਰਾਈਸ ਉਹਦਾ ਜ਼ਿਆਦਾ ਦੇਣਾ ਪੈ ਰਿਹਾ।
ਬਿਲਕੁਲ ਬਿਲਕੁਲ
ਕਿ ਪੰਜਾਬ ਦੀ ਪਾਪੂਲੇਸ਼ਨ ਤਿੰਨ ਕਰੋੜ ਦੀ ਹੈ, ਹਰਿਆਣਾ ਦੀ ਪਾਪੂਲੇਸ਼ਨ ਤਿੰਨ ਕਰੋੜ ਦੀ ਹੈ। ਪੰਜਾਬ ਬਾਈ ਤੇਈ ਸੌ ਕਰੋੜ ਰੁਪਇਆ ਮਹੀਨੇ ਦਾ ਕਮਾਉਂਦਾ ਹੈ ਔਰ ਹਰਿਆਣਾ ਜਿਹੜਾ ਅੱਠ ਹਜ਼ਾਰ ਕਰੋੜ ਰੁਪਇਆ ਕਮਾਉਂਦਾ, ਫੋਰ ਟਾਈਮਸ
ਬਿਲਕੁਲ ਬਿਲਕੁਲ। ਉਹ ਉਹ ਗੁੜਗਾਉਂ ਵਾਲਾ ਸੈਕਟਰ ਕਿਤੇ ਨਾ ਕਿਤੇ ਜ਼ਿਆਦਾ ਫਾਇਦਾ ਕਰਦਾ
ਕਹਿ ਸਕਦੇ ਹੋ। ਜਿਵੇਂ ਕਾਰਾਂ ਸੀਗੀਆਂ, ਜਿਹੜੀਆਂ ਕਾਰਾਂ ਅਪ ਟੂ ਬਾਰਾਂ ਸੌ ਸੀਸੀ ਹੈ, ਚਾਰ ਸੌ ਚਾਰ ਹਜ਼ਾਰ ਐਮ ਐਮ ਦੀ ਕਾਰਾਂ ਜਿਹੜੀਆਂ ਹੈਗੀਆਂ, ਉਹ ਅਠਾਰਾਂ ਪਰਸੈਂਟ 'ਚ ਆ ਗਈਆਂ।
ਜੀ। ਲਗਜ਼ਰੀ ਜਿਹੜਾ ਸੈਕਸ਼ਨ ਆ ਗਿਆ ਉਸ ਤੋਂ ਉੱਪਰ ਵਾਲੀਆਂ।
ਹਾਂਜੀ, ਜਿਹੜੀਆਂ ਵੱਡੀਆਂ ਲਗਜ਼ਰੀ ਕਾਰਾਂ ਹੈ, ਐਸ ਯੂ ਵੀ ਜਿਹਨਾਂ ਨੂੰ ਆਪਾਂ ਕਹਿੰਦੇ, ਜਿਹੜੀ ਬਾਰਾਂ ਸੌ ਸੀਸੀ ਤੋਂ ਜ਼ਿਆਦਾ ਦੀਆਂ, ਉਹ ਚਾਲੀ ਪਰਸੈਂਟ 'ਤੇ ਲੈ ਗਏ ਹੈ।
ਜੀ ਜੀ।
ਹਾਂ, ਇੰਨਾ ਜ਼ਰੂਰ ਦੱਸਣਾ ਚਾਹੂੰਗਾ ਕਿ ਕਾਰਾਂ ਦੇ ਕੇਸ ਵਿੱਚ ਚਾਹੇ ਛੋਟੀ ਕਾਰ ਹੈ ਚਾਹੇ ਵੱਡੀ ਕਾਰ ਹੈ, ਦੋਨਾਂ 'ਚ ਫਾਇਦਾ ਕੰਜ਼ਿਊਮਰ ਨੂੰ ਹੁੰਦਾ ਨਜ਼ਰ ਆ ਰਿਹਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਜੇਕਰ ਅਸੀਂ ਛਪੰਜਵੀਂ G S T council ਦੀ ਜੋ ਬੈਠਕ ਹੋਈ ਉਸ ਦੇ ਬਦਲਾਵਾਂ ਦਾ ਜ਼ਿਕਰ ਕਰ ਲਈਏ ਤਾਂ ਬੇਸ਼ੱਕ ਦੇਸ਼ ਭਰ ਦੇ ਵਿੱਚ ਇਹ ਲੱਗ ਰਿਹਾ ਕਿ ਬਹੁਤ ਸਾਰੀਆਂ ਚੀਜ਼ਾਂ ਸਸਤੀਆਂ ਹੋ ਰਹੀਆਂ ਨੇ, ਤਾਂ ਲੋਕਾਂ ਦੇ ਵਿੱਚ ਉਤਸ਼ਾਹ ਵੀ ਹੈ ਕਿ ਬਾਈ ਸਤੰਬਰ ਜੋ ਇੱਕ ਬਹੁਤ ਵੱਡਾ ਇਤਿਹਾਸਕ ਦਿਨ ਸਾਬਿਤ ਹੋ ਸਕਦਾ ਹੈ ਭਾਰਤ ਲਈ, ਪਰ ਉਸ ਦਾ ਅਸਰ ਆਰਥਿਕਤਾ ਤੇ ਕੀ ਪਵੇਗਾ ਤੇ ਖਾਸ ਤੌਰ ਤੇ ਇਹ ਜਿਹੜੀਆਂ ਦੋ ਸਲੈਬਸ ਰਹਿ ਚੁੱਕੀਆਂ ਨੇ ਜਾਂ ਦੋ ਸਲੈਬਸ ਜਿਹੜੀਆਂ ਹਟਾ ਦਿੱਤੀਆਂ ਗਈਆਂ ਨੇ, ਉਹਨਾਂ ਦਾ ਭਾਰਤੀਆਂ ਨੂੰ ਕੀ ਫਾਇਦਾ ਹੋਣ ਵਾਲਾ ਹੈ ਤੇ ਜਿਹੜੀ ਚਾਲੀ ਫੀਸਦ ਵਾਲੀ ਸਲੈਬ ਆ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ, ਇਹ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ G S T ਦੇ ਮਾਹਰ ਅਨਿਲ ਸ਼ਰਮਾ ਜੀ ਸਾਡੇ ਨਾਲ ਇਸ ਵਕਤ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ। ਸ਼ਰਮਾ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਨਮਸਕਾਰ ਜੀ।
ਸ਼ਰਮਾ ਜੀ, ਬੜਾ ਇਤਿਹਾਸਕ ਫੈਸਲਾ ਪਹਿਲਾਂ ਤਾਂ G S T ਨੂੰ ਦੱਸਿਆ ਗਿਆ, ਪਰ ਲੋਕਾਂ ਨੂੰ ਬੜਾ ਟਾਈਮ ਲੱਗ ਗਿਆ G S T ਸਮਝਣ ਦੇ ਵਿੱਚ। ਹੁਣ ਬੜਾ ਇਤਿਹਾਸਕ ਫੈਸਲਾ ਛਪੰਜਵੀਂ ਕੌਂਸਲ ਜਿਹੜੀ ਬੈਠਕ ਹੋਈ ਹੈ, ਉਹਦਾ ਮੰਨਿਆ ਜਾ ਰਿਹਾ ਕਿ ਜੀ ਭਾਰਤ ਦੀ ਆਰਥਿਕ ਸਥਿਤੀ ਨੂੰ ਸੁਧਾਰਨ, ਲੋਕਾਂ ਨੂੰ ਬਹੁਤ ਫਾਇਦਾ ਦੇਣ ਦੇ ਵਿੱਚ ਇਹ ਸਹਾਈ ਸਾਬਿਤ ਹੋਵੇਗੀ। ਤਾਂ ਸਮਝਣਾ ਚਾਹੁੰਦੇ ਹੋ, ਜਿਹੜੀਆਂ ਦੋ ਸਲੈਬਸ ਖਤਮ ਕਰ ਦਿੱਤੀਆਂ ਗਈਆਂ, ਵੱਡੀਆਂ ਸਲੈਬਸ ਅਕਸਰ ਉਹ ਮੰਨੀਆਂ ਜਾਂਦੀਆਂ ਨੇ, ਉਹਦਾ ਬੈਨੀਫਿਟ ਲੋਕਾਂ ਨੂੰ ਹੋਣ ਵਾਲਾ ਆ ਜਾਂ ਨਹੀਂ?
ਇਸ 'ਚ ਕੋਈ ਦੋ ਰਾਏ ਨਹੀਂ ਹੈ ਕਿ G S T council ਨੇ ਇਸ ਵਾਰ ਜਿਹੜੀ ਮੀਟਿੰਗ ਕੀਤੀ ਹੈ, ਛਪੰਜਵੀਂ ਮੀਟਿੰਗ ਕਾਉਂਸਲ ਦੀ ਹੋਈ ਹੈ, ਉਹਦੇ 'ਚ ਉਹਨਾਂ ਨੇ ਕਾਫੀ ਵੱਡੇ ਪੱਧਰ ਤੇ ਬੜੇ ਫੈਸਲੇ ਲਿੱਤੇ ਹੈ ਔਰ ਉਹਦੇ ਵਿੱਚ ਪੰਜ ਪਰਸੈਂਟ ਤੇ ਅਠਾਰਾਂ ਪਰਸੈਂਟ ਦੀ ਦੋ ਮੇਜਰ ਸਲੈਬਸ ਆ ਗਈਆਂ ਤੇ ਬਾਰਾਂ ਪਰਸੈਂਟ ਤੇ ਅਠਾਈ ਪਰਸੈਂਟ ਜਿਹੜੀ ਸਲੈਬ ਸੀ ਉਹ ਖਤਮ ਕਰ ਦਿੱਤੀ ਹੈ ਤੇ ਅਠਾਈ ਪਰਸੈਂਟ ਚੋਂ ਕੁਝ ਆਈਟਮ ਕੱਢ ਕੇ ਚਾਲੀ ਪਰਸੈਂਟ ਦੀ ਸਲੈਬ 'ਚ ਲੈ ਗਏ ਔਰ ਅਠਾਈ ਪਰਸੈਂਟ ਚੋਂ ਕੁਝ ਸਲੈਬ ਆਈਟਮ ਕੱਢ ਕੇ ਜਿਹੜੇ ਅਠਾਰਾਂ ਪਰਸੈਂਟ 'ਚ ਲੈ ਆਏ ਜਾਂ ਕਿ ਪੰਜ ਪਰਸੈਂਟ 'ਚ ਵੀ ਲੈ ਆਏ ਹੈ ਔਰ ਬਾਰਾਂ ਪਰਸੈਂਟ ਦੀ ਸਲੈਬ ਆਪਾਂ ਮੰਨਦੇ ਹਾਂ ਕਿ ਪੂਰੀ ਤਰ੍ਹਾਂ ਖਤਮ ਕਰ ਦਿੱਤੀ ਹੈ।
ਜੀ। ਪੰਜ ਪਰਸੈਂਟ ਵੀ ਆ ਗਿਆ।
ਫਿਲਹਾਲ ਮੈਂ ਆਪਣੇ ਦਰਸ਼ਕਾਂ ਵਾਸਤੇ ਦੱਸਣਾ ਚਾਹੂੰਗਾ ਕਿ ਹਜੇ ਵੀ ਕੁਝ ਆਈਟਮ ਐਸੇ ਹੈਗੇ ਜਿਨ੍ਹਾਂ ਤੇ ਬਾਰਾਂ ਪਰਸੈਂਟ ਸਲੈਬ ਵੀ ਐਗਜ਼ਿਸਟ ਕਰ ਰਹੀ ਹੈ।
ਠੀਕ ਹੈ, ਯਾਨੀ ਕਿ ਦੋ ਸਲੈਬਸ ਨਹੀਂ, ਤਿੰਨ ਤਾਂ ਚਾਲੀ ਦੇ ਨਾਲ ਹੈਗੀਆਂ ਹੈਗੀਆਂ, ਚੌਥੀ ਸਲੈਬ ਕਿਤੇ ਨਾ ਕਿਤੇ ਹਜੇ ਵਜੂਦ ਰੱਖਦੀ ਹੈ
ਜੇ ਉਹ ਵੀ ਹੈ। ਇਸ ਤੋਂ ਇਲਾਵਾ ਵੀ ਸਾਡੇ ਕੋਲ ਇੱਕ ਸਲੈਬ ਇੱਕ ਪੁਆਇੰਟ ਪੰਜ ਪਰਸੈਂਟ ਦੀ ਹੈ, ਇੱਕ ਸਲੈਬ ਸਾਡੇ ਕੋਲ ਪੁਆਇੰਟ ਸੱਤ ਪੰਜ ਪਰਸੈਂਟ ਦੀ ਵੀ ਹੈਗੀ ਹੈ ਤੇ ਇਸ ਤਰ੍ਹਾਂ ਕਰਕੇ ਹਜੇ ਵੀ ਛੇ ਸੱਤ ਸਲੈਬ ਹਜੇ ਵੀ ਐਗਜ਼ਿਸਟ ਕਰਦੀਆਂ ਹੈ।
ਜੀ। ਠੀਕ ਹੈ, ਠੀਕ ਹੈ,
ਤੇ ਜਿਵੇਂ ਆਪਾਂ ਗੱਲ ਕਰ ਰਹੀ ਕਿ ਜਿਹੜੀ ਬਿਲਡਿੰਗ ਬ੍ਰਿਕਸ ਹੈ, ਬਿਲਡਿੰਗ ਬ੍ਰਿਕਸ ਜਿਹੜੀਆਂ ਅੱਜ ਦੀ ਅਸੀਂ ਜਿਹੜੀ ਨੋਟੀਫਿਕੇਸ਼ਨ ਆਈ ਹੈ ਕੱਲ੍ਹ ਗਵਰਨਮੈਂਟ ਆਫ ਇੰਡੀਆ ਦੀ, ਉਹਨੂੰ ਦੇਖੀਏ ਤਾਂ ਉਸ ਹਿਸਾਬ ਨਾਲ ਬ੍ਰਿਕਸ ਜਿਹੜੀਆਂ ਬਾਰਾਂ ਪਰਸੈਂਟ ਦੀ ਸਲੈਬ 'ਚ ਫਾਲ ਕਰਦੀਆਂ।
ਠੀਕ ਹੈ
ਸੀਮੈਂਟ ਜ਼ਰੂਰ ਹੈ ਕਿ ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ 'ਚ ਆ ਗਿਆ ਔਰ ਕੁਝ ਆਈਟਮ ਜਿਹੜੇ ਅਠਾਈ ਪਰਸੈਂਟ 'ਚ ਮਹਿੰਗੇ ਸੀਗੇ, ਜਿਵੇਂ ਕਾਰਾਂ ਸੀਗੀਆਂ, ਜਿਹੜੀਆਂ ਕਾਰਾਂ ਅਪ ਟੂ ਬਾਰਾਂ ਸੌ ਸੀਸੀ ਹੈ, ਚਾਰ ਸੌ ਚਾਰ ਹਜ਼ਾਰ ਐਮ ਐਮ ਦੀ ਕਾਰਾਂ ਜਿਹੜੀਆਂ ਹੈਗੀਆਂ, ਉਹ ਅਠਾਰਾਂ ਪਰਸੈਂਟ 'ਚ ਆ ਗਈਆਂ।
ਜੀ। ਲਗਜ਼ਰੀ ਜਿਹੜਾ ਸੈਕਸ਼ਨ ਆ ਗਿਆ, ਉਸ ਤੋਂ ਉੱਪਰ ਵਾਲੀਆਂ।
ਹਾਂਜੀ, ਜਿਹੜੀਆਂ ਵੱਡੀਆਂ ਲਗਜ਼ਰੀ ਕਾਰਾਂ ਹੈ, ਐਸ ਯੂ ਵੀ ਜਿਹਨਾਂ ਨੂੰ ਆਪਾਂ ਕਹਿੰਦੇ, ਜਿਹੜੀ ਬਾਰਾਂ ਸੌ ਸੀਸੀ ਤੋਂ ਜ਼ਿਆਦਾ ਦੀਆਂ, ਉਹ ਚਾਲੀ ਪਰਸੈਂਟ ਤੇ ਲੈ ਗਏ ਹੈ।
ਜੀ ਜੀ,
ਹਾਂ, ਇੰਨਾ ਜ਼ਰੂਰ ਦੱਸਣਾ ਚਾਹੂੰਗਾ ਕਿ ਕਾਰਾਂ ਦੇ ਕੇਸ ਵਿੱਚ ਚਾਹੇ ਛੋਟੀ ਕਾਰ ਹੈ ਚਾਹੇ ਵੱਡੀ ਕਾਰ ਹੈ, ਦੋਨਾਂ 'ਚ ਫਾਇਦਾ ਕੰਜ਼ਿਊਮਰ ਨੂੰ ਹੁੰਦਾ ਨਜ਼ਰ ਆ ਰਿਹਾ ਹੈ। ਉਹਦਾ ਰੀਜ਼ਨ ਇਹ ਹੈ ਕਿ ਜਿਹੜੀ ਕਾਰ ਪਹਿਲੇ ਅਠਾਈ ਪਰਸੈਂਟ ਤੇ ਸੀਗੀ, ਕੋਈ ਵੀ ਕਾਰ ਚਾਹੇ ਅੱਠ ਸੌ ਸੀਸੀ ਦੀ ਹੈ ਚਾਹੇ ਬਾਰਾਂ ਸੌ ਸੀਸੀ ਦੀ ਹੈ, ਉਹ ਪਹਿਲੇ ਅਠਾਈ ਪਰਸੈਂਟ ਹੁੰਦੀ ਸੀ ਔਰ ਅਠਾਈ ਪਰਸੈਂਟ ਦੀ ਸਲੈਬ ਦੇ ਨਾਲ ਉਹਦੇ ਤੇ ਪੰਦਰਾਂ ਪਰਸੈਂਟ ਸੈਸ ਵੀ ਲੱਗਦਾ ਸੀਗਾ ਤੇ ਇਸ ਤਰੀਕੇ ਨਾਲ ਜਿਹੜਾ ਐਕਚੁਅਲ ਟੈਕਸ ਪੈਂਦਾ ਸੀ G S T ਵਿੱਚ ਕਿਸੇ ਵੀ ਕਾਰ ਉੱਤੇ, ਉਹ ਤਰਤਾਲੀ ਪਰਸੈਂਟ ਹੁੰਦਾ ਸੀਗਾ।
ਠੀਕ ਹੈ ਜੀ ਜੀ ਜੀ, ਠੀਕ ਹੈ, ਠੀਕ ਹੈ,
ਤੇ ਜੇ ਕੋਈ ਕਾਰ ਦਸ ਲੱਖ ਦੀ ਹੈ ਤਾਂ ਉਹਦੇ ਤੇ ਤਰਤਾਲੀ ਪਰਸੈਂਟ ਦਾ ਟੈਕਸ ਪੈ ਕੇ ਉਹ ਚੌਦਾਂ ਲੱਖ ਤੀਹ ਹਜ਼ਾਰ ਰੁਪਏ ਦੀ ਬਣਦੀ ਸੀਗੀ।
ਠੀਕ ਹੈ,
ਹੁਣ ਇਹ ਹੋਇਆ ਕਿ ਜਿਹੜੀ ਕਾਰ ਬਾਰਾਂ ਸੌ ਸੀਸੀ ਤੋਂ ਨੀਚੇ ਹੈ, ਉਹ ਕਾਰ ਅਠਾਈ ਪਰਸੈਂਟ ਤੋਂ ਘਟਾ ਕੇ ਅਠਾਰਾਂ ਪਰਸੈਂਟ ਤੇ ਲਿਆਂਦੀ ਤੇ ਉਹਦੇ ਤੇ ਸੈਸ ਖਤਮ ਕਰ ਦਿੱਤਾ।
ਠੀਕ ਹੈ। ਯਾਨੀ ਕਿ ਦੋ ਪੰਦਰਾਂ ਪਰਸੈਂਟ ਵੈਸੇ ਖਤਮ ਕਰ ਦਿੱਤਾ ਗਿਆ ਤੇ ਦਸ ਪਰਸੈਂਟ ਸਾਨੂੰ ਛੂਟ ਹੋਰ ਮਿਲ ਗਈ ਹੈ
ਹਾਂਜੀ, ਛੂਟ ਮਿਲ ਗਈ ਤੇ ਇਸ ਕਰਕੇ ਜਿਹੜੀ ਛੋਟੀ ਕਾਰ ਹੈ ਬਾਰਾਂ ਸੌ ਸੀਸੀ ਦੀ, ਉਹ ਕਾਫੀ ਸਸਤੀ ਹੁੰਦੀ ਨਜ਼ਰ ਆ ਰਹੀ ਹੈ।
ਜੀ। ਮੈਂ ਮੈਂ ਸ਼ਰਮਾ ਜੀ, ਆਪਾਂ ਚਾਹੁੰਦੇ ਹਾਂ ਵੀ ਦਰਸ਼ਕਾਂ ਨੂੰ ਬੜੇ ਸਰਲ ਜਿਹੀ ਭਾਸ਼ਾ ਦੀ ਆਪਾਂ ਕਹਿੰਦੇ ਹਨਾ ਉਹ ਸਮਝਾ ਦਈਏ ਕਿ ਲੱਖ ਦੇ ਵਿੱਚੋਂ ਇੰਨਾ ਸਿੱਧੇ ਤੌਰ ਤੇ ਕੱਟਿਆ ਹੀ ਗਿਆ
ਹਾਂਜੀ, ਟੈਕਸ ਦੇ ਤੌਰ ਤੇ ਬਿਲਕੁਲ ਅਸੀਂ ਮੰਨ ਲੈਂਦੇ ਹਾਂ, ਜੇ ਸਿੰਪਲ ਕੈਲਕੂਲੇਸ਼ਨ ਕਰੀਏ ਕਿ ਆਪਾਂ ਇੱਕ ਲੱਖ ਰੁਪਏ ਦੀ ਕਾਰ ਆ ਸਾਡੇ ਕੋਲ ਤੇ ਜੇ ਅਸੀਂ ਇੱਕ ਲੱਖ ਰੁਪਏ ਡੀਲਰ ਨੂੰ ਦਿੰਦੇ ਹਾਂ ਕਾਰ ਵਾਸਤੇ, ਤਾਂ ਜਿਹੜਾ ਹੁਣ ਇਸ ਟਾਈਮ ਅੱਜ ਦੀ ਡੇਟ, ਯਾਨੀ ਕਿ ਅੱਜ ਅਸੀਂ ਅਠਾਰਾਂ ਤਰੀਕ ਨੂੰ ਇਹ ਗੱਲ ਕਰ ਰਹੇ ਹਾਂ, ਅਠਾਰਾਂ ਤਰੀਕ ਨੂੰ ਅਗਰ ਉਹ ਕਾਰ ਲੈਣ ਜਾਂਦਾ ਹੈ ਤਾਂ ਆਪਾਂ ਮੰਨ ਕੇ ਚੱਲਦੇ ਹਾਂ ਕਿ ਇਸ ਕਾਰ ਦੇ ਅੰਦਰ ਤਰਤਾਲੀ ਪਰਸੈਂਟ ਟੈਕਸ ਹੈ।
ਜੀ, ਟੈਕਸ ਤੌਰ ਤੇ ਜਿਹੜਾ ਜੀ। ਠੀਕ ਹੈ, ਠੀਕ ਹੈ,
ਠੀਕ ਹੈ, ਤਾਂ ਯਾਨੀ ਕਿ ਇਹ ਤੁਹਾਡਾ ਰਫਲੀ ਜੇ ਹੋ ਜਾਂਦਾ ਤਾਂ ਛੇ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਹੈ, ਇਹਦੇ ਉੱਤੇ ਚਾਰ ਰੁਪਏ ਚਾਲੀ ਪੈਸੇ ਦਾ ਟੈਕਸ ਹੈ, ਤੇ ਤੁਹਾਡਾ ਇੱਕ ਲੱਖ ਲੱਖ ਬਣ ਜਾਂਦਾ ਪੂਰਾ।
ਜੀ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਹੁਣ ਕੀ ਹੋਏਗਾ ਜਦੋਂ ਨਵੀਂ ਸਿਸਟਮ ਆਏਗਾ, ਨਵੇਂ ਸਿਸਟਮ 'ਚ ਕੀ ਹੋਏਗਾ, ਜਿਹੜਾ ਤਰਤਾਲੀ ਪਰਸੈਂਟ ਜਿਹੜਾ ਪੈ ਰਿਹਾ ਤੁਹਾਨੂੰ ਟੈਕਸ, ਇਹ ਤੁਸੀਂ ਸਿਰਫ ਅਠਾਰਾਂ ਪਰਸੈਂਟ ਦੇਣਾ ਹੈ ਛੋਟੀ ਕਾਰ ਵਾਸਤੇ, ਜਿਹੜੀ ਕਾਰ ਬਾਰਾਂ ਸੌ ਸੀਸੀ ਤੋਂ ਨੀਚੇ ਹੈ।
ਛੋਟੀ ਕਾਰ ਵਾਸਤੇ, ਠੀਕ ਹੈ। ਯਾਨੀ ਕਿ ਸਿੱਧਾ ਲਮਸਮ ਜਿਹੜਾ ਤਰਤਾਲੀ ਫੀਸਦ ਦਾ ਹੈ, ਉਹਦਾ ਸਿਰਫ ਅਠਾਰਾਂ ਫੀਸਦ ਰਹਿ ਗਿਆ।
ਹਾਂ, ਅਠਾਰਾਂ ਪਰਸੈਂਟ ਦੇਗਾ, ਜਿਹਦੇ ਨਾਲ ਕਾਰਾਂ ਦੀ ਵਿਕਰੀ ਵਧੇਗੀ ਔਰ ਕੰਜ਼ਿਊਮਰ ਨੂੰ ਜਿਹੜਾ ਬਾਰਾਂ ਸੌ ਸੀਸੀ ਤੱਕ ਕਾਰ ਲੈਣਾ ਚਾਹੁੰਦਾ ਉਹਨੂੰ ਕਾਫੀ ਵੱਡਾ ਪੱਧਰ ਤੇ ਫਾਇਦਾ ਹੁੰਦਾ ਨਜ਼ਰ ਆ ਰਿਹਾ ਹੈ।
ਠੀਕ ਹੈ, ਠੀਕ ਹੈ ਜੀ।
ਦੂਜੇ ਪਾਸੇ ਜੇ ਆਪਾਂ ਵੱਡੀ ਕਾਰਾਂ ਦੀ ਗੱਲ ਕਰ ਲਈਏ, ਜਿਹੜੀ ਲਗਜ਼ਰੀ ਕਾਰਾਂ ਦੀ ਆਪਾਂ ਗੱਲ ਕਰੀਏ, ਜਿਹਨਾਂ ਦੀ ਬਾਰਾਂ ਸੌ ਸੀਸੀ ਤੋਂ ਜ਼ਿਆਦਾ ਦੀ ਹੈਗੀ ਆ, ਹੈ ਨਾ, ਐਸਯੂਵੀ ਹੈ, ਕੁਝ ਵੀ ਹੈ, ਉਸ ਕੇਸ 'ਚ ਵੀ ਪਹਿਲਾਂ ਕੀ ਹੁੰਦਾ ਸੀ, ਜਦੋਂ ਕਾਰ ਆਪਾਂ ਅਠਾਈ ਪਰਸੈਂਟ ਦੀ ਸਲੈਬ 'ਚ ਸੀਗੀ ਕਾਰ, ਉਦੋਂ ਅਠਾਈ ਪਰਸੈਂਟ ਜੀਐਸਟੀ ਲੱਗਦਾ ਸੀ ਤੇ ਪੰਦਰਾਂ ਪਰਸੈਂਟ ਉਹ 'ਤੇ ਸੈਸ ਲੱਗ ਜਾਂਦਾ ਸੀ ਤੇ ਤਰਤਾਲੀ ਪਰਸੈਂਟ ਟੈਕਸ ਪੈਂਦਾ ਸੀਗਾ।
ਲਗਜ਼ਰੀ ਜਿਹਨੂੰ ਅਸੀਂ ਕਹਿੰਦੇ ਨੇ, ਠੀਕ ਹੈ, ਠੀਕ ਹੈ।
ਹੁਣ ਕੀ ਕੀਤਾ ਜੀਐਸਟੀ ਕਾਉਂਸਲ ਨੇ, ਇਸ ਕਾਰ ਦੇ ਉੱਤੇ ਜਿਹੜੀ ਬਾਰਾਂ ਸੌ ਸੀਸੀ ਦੇ ਉੱਤੇ ਹੈ, ਇਹਦੇ ਤੇ ਜਿਹੜਾ ਤਰਤਾਲੀ ਪਰਸੈਂਟ ਟੈਕਸ ਲੱਗਦਾ ਸੀ, ਇਹ ਹੁਣ ਸਿਰਫ ਚਾਲੀ ਪਰਸੈਂਟ ਟੈਕਸ ਲੱਗੇਗਾ।
ਯਾਨੀ ਕਿ ਤਿੰਨ ਫੀਸਦ ਫਿਰ ਵੀ,
ਯਾਨੀ ਕਿ ਇੱਥੇ ਵੀ ਤਿੰਨ ਪਰਸੈਂਟ ਦਾ ਫਾਇਦਾ ਵੱਡੀ ਕਾਰਾਂ 'ਚ ਵੀ ਹੁੰਦਾ ਨਜ਼ਰ ਆ ਰਿਹਾ।
ਠੀਕ ਹੈ। ਯਾਨੀ ਕਿ ਸਿੱਧੇ ਤੌਰ ਤੇ ਕਹਿ ਦਈਏ ਵੀ ਜਿਹੜੇ ਕੰਜ਼ਿਊਮਰਸ ਨੇ ਉਹਨਾਂ ਨੂੰ ਬਾਰਾਂ ਸੌ ਸੀਸੀ ਤੋਂ ਜਿਹੜੀਆਂ ਅਸੀਂ ਛੋਟੀਆਂ ਗੱਡੀਆਂ ਹੈਚਬੈਕ ਟਾਈਪ ਦੀਆਂ ਗੱਡੀਆਂ ਕਹਿ ਦਿੰਦੇ ਆ, ਉਹਨਾਂ ਦਾ ਅਠਾਰਾਂ ਫੀਸਦ ਹੈ ਤੇ ਉਸ ਤੋਂ ਉੱਪਰ ਵਾਲੀਆਂ ਜਿਹੜੀਆਂ ਗੱਡੀਆਂ ਵੱਡੀਆਂ ਆ ਜਾਂਦੀਆਂ ਤਿੰਨ ਫੀਸਦ ਸਿੱਧੇ ਤੌਰ ਤੇ ਫਾਇਦਾ ਹੈ।
ਹਾਂਜੀ, ਫਾਇਦਾ ਉਹਨਾਂ 'ਚ ਵੀ ਨਜ਼ਰ ਆ ਰਿਹਾ ਹੈ। ਤੇ ਯਾਨੀ ਕਾਰਾਂ ਦੇ ਉੱਤੇ ਹੁਣ ਦੋ ਸਲੈਬ ਹੈ, ਇੱਕ ਅਠਾਰਾਂ ਪਰਸੈਂਟ ਦੀ ਸਲੈਬ ਹੈ ਔਰ ਇੱਕ ਚਾਲੀ ਪਰਸੈਂਟ ਦੀ ਸਲੈਬ ਹੈ।
ਠੀਕ ਹੈ, ਇੱਕ ਚਾਲੀ, ਠੀਕ ਹੈ। ਅੱਛਾ, ਜੇ ਇੰਡੀਅਨ ਇਕਨੋਮੀ ਦੇ ਅਕੋਰਡਿੰਗ ਦੇਖਿਆ ਜਾਵੇ, ਤੁਹਾਨੂੰ ਕੀ ਲੱਗਦਾ ਵੀ ਅਠਾਰਾਂ ਫੀਸਦ ਵਾਲੀ ਜ਼ਿਆਦਾ ਦਿਖਦੀ ਵਿਕਦੀ ਪਈ ਹੈ ਜਾਂ ਚਾਲੀ ਫੀਸਦ ਵਾਲੀ?
ਬਿਲਕੁਲ ਸਿੱਧੀ ਗੱਲ ਹੈ ਸਰ ਇਹਦੇ 'ਚ ਤੁਹਾਡੀ ਕਿ ਵੀ ਜਿਹੜੀ ਸਾਡੀ ਜਨਰਲ ਪਬਲਿਕ ਹੈ ਉਹ ਤਾਂ ਮਿਡਲ ਕਲਾਸ ਹੀ ਹੈ, ਹੈ ਨਾ।
ਜੀ, ਠੀਕ ਹੈ,
ਅਸੀਂ ਮੰਨ ਕੇ ਚੱਲੀਏ ਅਗਰ ਲਗਜ਼ਰੀ ਕਾਰਾਂ ਦੀ ਗੱਲ ਕਰੀਏ, ਸਾਡੀ ਜਿਹੜੀ ਐਲੀਟ ਕਲਾਸ ਉਹ ਤਾਂ ਇੱਕ ਪਰਸੈਂਟ ਹੀ ਹੈ, ਨਿੰਨਿਆਨਵੇਂ ਪਰਸੈਂਟ ਤਾਂ ਸਾਡੇ ਜਿਹੜੀ ਮਿਡਲ ਕਲਾਸ ਹੈ ਜਾਂ ਹਾਇਰ ਮਿਡਲ ਕਲਾਸ ਹੈ ਜਾਂ ਲੋਅਰ ਮਿਡਲ ਕਲਾਸ ਹੈ, ਉਹ ਇੱਥੇ ਹੀ ਫਾਲ ਕਰਦੇ ਹੈ।
ਠੀਕ ਹੈ,
ਔਰ ਬਾਰਾਂ ਸੌ ਸੀਸੀ ਤੱਕ ਦੀ ਕਾਰਾਂ ਜਿਹੜੀਆਂ ਠੀਕ ਹੈ, ਸੈਡਾਨ ਵਗੈਰਾ ਦੀ ਕਾਰਾਂ ਜਿਹੜੀਆਂ ਆ ਜਾਂਦੀਆਂ, ਉਹਦੇ ਨਾਲ ਪਬਲਿਕ ਨੂੰ ਮੇਰੇ ਖਿਆਲ ਨਾਲ ਕਾਫੀ ਰਾਹਤ ਮਿਲੇਗੀ। ਪਬਲਿਕ ਜਿਹੜੀ ਹੈ ਇੱਥੇ ਸਿੱਧਾ ਸਿੱਧਾ ਆ ਦੇਖੋ ਨਾ ਪੱਚੀ ਪਰਸੈਂਟ ਦਾ ਬੈਨੀਫਿਟ ਹੁੰਦਾ ਨਜ਼ਰ ਆ ਰਿਹਾ ਉਹਨਾਂ ਨੂੰ।
ਬਿਲਕੁਲ। According to Indian roads sedan ਜਾਂ ਉਹ ਬਾਰਾਂ ਸੌ ਸੀਸੀ ਗੱਡੀਆਂ ਬਿਲਕੁਲ ਪਰ ਪਰ ਇੱਥੇ ਸ਼ਰਮਾ ਜੀ ਇੱਕ ਚੀਜ਼ ਬੜੀ ਅਸੀਂ ਕਹਿ ਦਈਏ ਵੀ ਭਾਰਤ ਆਰਥਿਕ ਸੰਕਟ ਵੀ ਕਿਤੇ ਨਾ ਕਿਤੇ ਹਮੇਸ਼ਾ ਇਹ ਮੰਨਿਆ ਜਾਂਦਾ ਵੀ ਜੂਝ ਰਿਹਾ, ਫਿਰ ਦੂਜੇ ਪਾਸੇ ਅਸੀਂ ਅਰਥ ਵਿਵਸਥਾ ਵਿਸ਼ਵ ਗੁਰੂ ਵਾਲੀਆਂ ਗੱਲਾਂ ਕਰਦੇ ਹਾਂ ਵੀ ਹਨਾ ਆਰਥਿਕ ਤੌਰ ਤੇ ਬਹੁਤ ਵੱਡੇ ਸੁਧਾਰ ਨੇ, ਚੌਥੀ ਜਾਂ ਤੀਜੀ ਪੋਜੀਸ਼ਨ ਤੇ ਆਉਣ ਵਾਲੀ ਗੱਲ ਹੈ।
ਪਰਫੈਕਟ ਹੈ।
ਪਰ ਸਰਕਾਰ ਦੇ ਫੈਸਲੇ ਜਿਹੇ ਕਿਉਂ ਨੇ ਕਿ ਜਿੱਥੇ ਪਹਿਲਾਂ ਸਰਕਾਰ ਨੂੰ ਤਰਤਾਲੀ ਫੀਸਦ ਦਾ ਫੈਸਲਾ ਹੁੰਦਾ ਫਾਇਦਾ ਹੁੰਦਾ ਸੀ ਗੱਡੀ ਦੇ, ਉਹ ਹੁਣ ਟੈਕਸ ਘਟਾ ਰਿਹਾ, ਸਰਕਾਰ ਦੇ ਖਜ਼ਾਨੇ ਦੇ ਵਿੱਚ ਪੈਸਾ ਘਟ ਜਾਏਗਾ। ਇਹ ਇਹ ਫੈਸਲਾ ਕਿਉਂ ਲਿਆ ਗਿਆ?
ਦੇਖੋ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜਿਹੜੀ ਛਪੰਜਵੀਂ ਜੀਐਸਟੀ ਕਾਉਂਸਲ ਦੀ ਮੀਟਿੰਗ ਹੋਈ ਹੈ, ਇਹਦੇ ਵਿੱਚ ਇਹਨਾਂ ਨੇ ਜਿੰਨੀ ਟੈਕਸ ਰਿਆਇਤਾਂ ਦਿੱਤੀਆਂ, ਯਾਨੀ ਕਿ ਮੈਜੋਰਿਟੀ ਆਫ ਆਈਟਮ ਜਿਹੜੇ ਆ ਪੰਜ ਪਰਸੈਂਟ ਲੈ ਆਏ ਹੈ ਔਰ ਕੁਝ ਆਈਟਮ ਅਠਾਰਾਂ ਪਰਸੈਂਟ ਚ ਲੈ ਗਏ ਹੈ।
ਜੀ,
ਇੱਕ ਚੀਜ਼ ਤੁਸੀਂ ਸਮਝੋ ਬੜੀ ਸਿੰਪਲ ਜੀ ਹੈ ਕਿ ਸਰਕਾਰ ਕਦੇ ਵੀ ਆਪਣੇ ਖਜ਼ਾਨੇ ਤੇ ਬੋਝ ਨਹੀਂ ਪਾਉਂਦੀ, ਉਹ ਆਪਣਾ ਖਜ਼ਾਨਾ ਕਦੀ ਲੁਟਾਏਗੀ ਨਹੀਂ।
ਠੀਕ ਹੈ, ਠੀਕ ਹੈ,
ਇਹਨਾਂ ਨੇ ਦੋ ਜਿਹੜਾ ਸਾਡਾ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ ਹੈ, ਉਹਦੇ ਵਿੱਚ ਜਿਹੜਾ ਕੰਜ਼ੰਪਸ਼ਨ ਪੈਟਰਨ ਰਿਹਾ ਦੇਸ਼ ਦਾ, ਕੋਈ ਇਹਨਾਂ ਕੋਲ ਉੱਥੇ ਬਹੁਤ ਅੱਛਾ ਡਾਟਾ ਇਹਨਾਂ ਕੋਲ ਅਵੇਲੇਬਲ ਹੈ, G S T portal ਦਾ ਡਾਟਾ, ਸੌਫਟਵੇਅਰਸ ਇਹਨਾਂ ਕੋਲ ਅਵੇਲੇਬਲ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਅਵੇਲੇਬਲ ਹੈ।
ਓਕੇ
ਇਹਨਾਂ ਨੇ ਸਾਰੇ ਪਰਮਿਊਟੇਸ਼ਨ ਕੰਬੀਨੇਸ਼ਨ ਲਗਾ ਕੇ ਦੇਖਿਆ ਕਿ ਕਿਹੜੇ ਕਿਹੜੇ ਆਈਟਮ ਹੈ ਜਿੱਥੇ ਆਪਾਂ ਨੂੰ ਰੇਟ ਚੱਕਣੇ ਆ, ਕਿਹੜੇ ਕਿਹੜੇ ਆਈਟਮ ਜਿੱਥੇ ਰੇਟ ਘਟਾਣੇ ਆ।
ਹੂੰ ਘਟਾਉਣੇ ਆ।
ਔਰ ਜਿਹੜੇ ਰੇਟ ਘਟਾਣੇ ਵੀ ਹੈ, ਉਹਦੇ 'ਚ ਵੀ ਇੱਕ ਇੰਟਰਨਲ ਜਿਹੜੀ ਕੈਲਕੂਲੇਸ਼ਨ ਹੁੰਦੀ ਹੈ, ਉਹਦੇ 'ਚ ਇਹ ਹੁੰਦਾ ਕਿ ਜਿੱਥੇ ਰੇਟ ਘਟਾਏ ਗਏ ਹੈ ਜਾਂ ਰੇਟ ਜਿੱਥੇ ਐਗਜ਼ੈਂਪਟ ਕਰ ਦਿੱਤੇ ਹੈ G S T।
ਹੂੰ
ਜਿਵੇਂ ਆਪਾਂ ਗੱਲ ਕਰ ਲਈਏ ਕਿ ਹਸਪੀਟਲ ਇੰਡਸਟਰੀ ਹੈ, ਹਸਪੀਟਲ ਇੰਡਸਟਰੀ ਦੇ ਉੱਤੇ G S T ਨਹੀਂ ਲੱਗਦਾ। ਜਦੋਂ ਹਸਪੀਟਲ ਕੋਈ ਬਿੱਲ ਦਿੰਦਾ ਕਿਸੇ ਪੇਸ਼ੈਂਟ ਨੂੰ, ਉਹਦੇ ਤੇ G S T ਨਹੀਂ ਲਗਾਉਂਦਾ।
ਠੀਕ ਹੈ ਠੀਕ ਹੈ।
ਲੇਕਿਨ ਹਸਪੀਟਲ ਜਿਹੜੀਆਂ ਦਵਾਈਆਂ ਪੇਸ਼ੈਂਟ ਨੂੰ ਦਿੰਦਾ ਹੈ, ਜਿਹੜੇ ਇੰਸਟਰੂਮੈਂਟ ਜਾਂ ਜਿਹੜੇ ਜੇ ਆਪਾਂ ਗੱਲ ਕਰ ਲਈਏ ਕਿ ਸਟੰਟ ਅਗਰ ਪਿਆ, ਨੀਡਲ ਵੀ ਹੁੰਦੀ ਹੈ, that is subject to G S T।
ਮਤਲਬ ਇੱਕ ਨੀਡਲ ਵੀ ਯੂਜ਼ ਹੁੰਦੀ ਹੈ ਤਾਂ ਉਹ ਠੀਕ ਹੈ,
ਉਹ ਜਿਹੜੀ G S T needle ਦੇ ਉੱਤੇ ਲੱਗਿਆ ਜਾਂ ਸਟੰਟ ਤੇ ਲੱਗਿਆ ਜਾਂ ਦਵਾਈਆਂ ਤੇ ਲੱਗਿਆ, ਉਹ ਜਾਂਦਾ ਤੇ ਪੇਸ਼ੈਂਟ ਦੀ ਜੇਬ 'ਚ ਹੀ ਹੈ ਨਾ।
ਠੀਕ ਹੈ, ਬਿਲਕੁਲ।
ਇਸ ਕਰਕੇ ਜੇ ਇੱਕ ਆਪਾਂ ਕਹੀਏ ਕਿ ਇਹ ਆਈਟਮ G S T ਤੋਂ ਐਗਜ਼ੈਂਪਟਡ ਹੈ, ਉਹ ਐਗਜ਼ੈਂਪਟਡ ਨਹੀਂ ਹੈ, ਉਹਦੇ ਤੇ ਇਨਬਿਲਟ G S T ਦੀ ਕੋਸਟ ਹੈਗੀ ਹੈ ਪੇਸ਼ੈਂਟ ਵਾਸਤੇ ਵੀ, ਕੰਜ਼ਿਊਮਰ ਵਾਸਤੇ ਵੀ।
ਠੀਕ ਹੈ, ਓਕੇ।
ਉਹ ਕਿਤੇ ਨਾ ਕਿਤੇ ਗਵਰਨਮੈਂਟ ਨੂੰ ਜਾ ਰਿਹਾ ਵਾਪਸ। ਤੇ ਇਸ ਵਾਰ ਜਿਹੜੀ ਇਹਨਾਂ ਨੇ ਸਟਰਕਚਰਿੰਗ ਕੀਤੀ ਹੈ, ਸਾਰੀ ਇਸ ਤਰੀਕੇ ਨਾਲ ਕੀਤੀ ਹੈ ਕਿ ਇਹਦੇ 'ਚ ਗਵਰਨਮੈਂਟ ਨੂੰ ਸ਼ੋਰਟ ਰਨ 'ਚ ਸ਼ਾਇਦ ਉਹਨਾਂ ਨੂੰ ਨਜ਼ਰ ਆਏ ਕਿ ਸ਼ਾਇਦ ਲੋਸ ਹੋ ਰਿਹਾ, ਜਿਹੜਾ ਉਹਨਾਂ ਨੇ ਮੈਂਸ਼ਨ ਵੀ ਕੀਤਾ ਆਪਣੀ ਪ੍ਰੈਸ ਕਾਨਫਰੰਸ 'ਚ ਕਿ ਇਸ ਦੇ ਇਹ ਸਾਰੀ ਜਗਲਰੀ ਦੇ ਨਾਲ ਉਹਨਾਂ ਨੂੰ ਅਠਤਾਲੀ ਹਜ਼ਾਰ ਕਰੋੜ ਦਾ ਰੈਵਨਿਊ ਲੋਸ ਹੋਏਗਾ, ਘਾਟਾ ਪਏਗਾ।
ਹੂੰ ਸਾਲਾਨਾ ਜਿਹੜਾ ਘਾਟਾ ਪੈ ਰਿਹਾ। ਠੀਕ ਹੈ,
ਲੇਕਿਨ ਲੌਂਗ ਰਨ 'ਚ ਦੇ ਬਲੀਵ ਕਿ ਲੌਂਗ ਰਨ 'ਚ ਇਹ ਚੀਜ਼ ਇਕਨੋਮੀ 'ਚ ਜਦੋਂ ਜਾਏਗੀ, ਹੁਣ ਜਿਹੜਾ ਦੋ ਤਿੰਨ ਦਿਨ ਪਹਿਲਾਂ ਵੀ ਫਾਈਨਾਂਸ ਮਿਨਿਸਟਰ ਨੇ ਕਿਹਾ ਹੈ ਕਿ ਇਹ ਸਾਰੀ ਰਿਲੈਕਸੇਸ਼ਨ ਦੇ ਨਾਲ ਮਾਰਕੀਟ 'ਚ ਦੋ ਲੱਖ ਕਰੋੜ ਰੁਪਇਆ ਐਕਸਟਰਾ ਆਏਗਾ।
ਠੀਕ ਹੈ ਜੀ
ਤੋ ਅਗਰ ਦੋ ਲੱਖ ਕਰੋੜ ਰੁਪਏ ਮਾਰਕੀਟ 'ਚ ਐਕਸਟਰਾ ਆਏਗਾ, ਜਿੱਥੇ ਕੰਜ਼ਿਊਮਰ ਜਿਹੜਾ ਕਿ ਖਰਚਾ ਕਰੇਗਾ ਔਰ ਟੈਕਸ ਦੇਗਾ ਗਵਰਨਮੈਂਟ ਨੂੰ, ਤੇ ਨੈਚੁਰਲੀ ਉੱਥੇ ਗਵਰਨਮੈਂਟ ਨੂੰ ਲੌਂਗ ਰਨ 'ਚ ਜਾਂ ਮੈਂ ਕਹੂੰਗਾ ਅਗਲੇ ਛੇ ਮਹੀਨੇ ਜਾਂ ਇਸ ਸਾਲ ਦੇ ਐਂਡ ਤੱਕ ਗਵਰਨਮੈਂਟ ਦੀ ਜਿਹੜੀ ਉਹ ਰੈਵਨਿਊ ਲੋਸ ਸੀਗਾ, ਉਹ ਵਾਪਸ ਭਰਪਾਈ ਹੋ ਜਾਏਗੀ।
ਜੀ ਜੀ।
ਔਰ ਉਹ ਜਿਹੜੀ ਹੈ ਗਵਰਨਮੈਂਟ ਜਿਹੜਾ ਨੁਕਸਾਨ ਦੱਸ ਰਹੀ ਹੈ, ਉਹ ਸ਼ਾਇਦ ਲੌਂਗ ਰਨ 'ਚ ਗਵਰਨਮੈਂਟ ਵਾਸਤੇ ਇੱਕ ਵੱਡਾ ਫਾਇਦਾ ਹੁੰਦਾ ਨਜ਼ਰ ਆ ਰਿਹਾ।
ਪਰ ਇੱਥੇ ਜਦੋਂ ਅਸੀਂ ਹੈਲਥ ਸੈਕਟਰ ਦਾ ਜ਼ਿਕਰ ਕਰਦੇ ਹਾਂ, ਇਹ ਬਹੁਤ ਵੱਡਾ ਇੱਕ ਕਹਿ ਦਈਏ ਕਿ ਜ਼ਿਕਰ ਆਇਆ ਸੀ ਕਿ ਜਿਹੜੇ ਪ੍ਰੀਮੀਅਮ ਨੇ ਜਾਂ ਹੈਲਥ ਇੰਸ਼ੋਰੈਂਸ ਨੇ ਉਹ ਸਸਤੇ ਹੋਣ ਵਾਲੇ ਆ, ਉਹ ਵਾਕਈ ਹੋਏ ਨੇ ਜਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਨੇ ਘਾਟਾ ਨਹੀਂ ਖਾਣਾ ਤੇ ਸਰਕਾਰ ਨੇ ਇਧਰਲਾ ਕੰਨ ਛੱਡ ਕੇ ਇਧਰਲਾ ਫੜ ਲਿਆ?
ਬਿਲਕੁਲ ਬਿਲਕੁਲ ਇਦਾਂ ਹੀ ਹੈ। ਜਿਵੇਂ ਹੁਣ ਆਪਾਂ ਗੱਲ ਕਰ ਲਈ ਕਿ ਜੇ ਮੰਨ ਲਓ ਪਹਿਲਾਂ ਮੈਂ ਸੌ ਰੁਪਏ ਪ੍ਰੀਮੀਅਮ ਪੇ ਕਰਦਾ ਸੀਗਾ, ਇਹਦੇ ਤੇ ਮੈਂ ਮੰਨ ਲਓ ਹੈਲਥ ਸਾਈਡ ਹੈਲਥ ਦੀ ਇੰਸ਼ੋਰੈਂਸ ਕਰਾਈ ਮੈਂ, ਇਹਦੇ ਤੇ ਅਠਾਰਾਂ ਰੁਪਏ G S T ਲੱਗਦਾ ਸੀਗਾ ਤੇ ਮੈਨੂੰ ਇੱਕ ਸੌ ਅਠਾਰਾਂ ਰੁਪਏ ਪੇ ਕਰਨੇ ਪੈਂਦੇ ਸੀਗੇ, ਹੈ ਨਾ?
ਜੀ, ਠੀਕ ਹੈ, ਇੱਕ ਸੌ ਅਠਾਰਾਂ, ਠੀਕ ਹੈ,
ਤੇ ਹੁਣ ਕੀ ਹੋਏਗਾ? ਉਹਨਾਂ ਨੇ ਕਿਹਾ ਕਿ ਇਹਦੇ ਤੇ ਟੈਕਸ ਨਿਲ ਹੋ ਗਿਆ, ਮੈਨੂੰ ਪ੍ਰੀਮੀਅਮ ਸੌ ਰੁਪਇਆ ਹੀ ਪੇ ਕਰਨਾ ਪਏਗਾ। ਠੀਕ ਹੈ ਜੀ, ਅਠਾਰਾਂ ਰੁਪਏ ਦਾ ਨਿਲ ਟੈਕਸ ਕਰਤਾ ਮੈਂ G S T ਦਾ, ਮੈਨੂੰ ਸੌ ਰੁਪਇਆ ਹੀ ਪੇ ਕਰਨਾ ਹੈ।
ਠੀਕ ਹੈ,
ਲੇਕਿਨ ਪਹਿਲਾਂ ਜਿਹੜਾ ਸਿਸਟਮ ਸੀਗਾ, ਜਦੋਂ ਇੰਸ਼ੋਰੈਂਸ ਕੰਪਨੀ ਪ੍ਰੀਮੀਅਮ ਚਾਰਜ ਕਰਦੀ ਸੀ ਤੇ ਟੈਕਸ ਪੇ ਚਾਰਜ ਕਰਦੀ ਸੀ, ਜਿਹੜੀ ਇੰਸ਼ੋਰੈਂਸ ਕੰਪਨੀ ਦੇ ਆਪਣੇ ਖਰਚੇ ਹੁੰਦੇ ਸੀ, ਟੈਲੀਫੋਨ ਦਾ ਖਰਚਾ ਹੈ, ਸਟੇਸ਼ਨਰੀ ਦਾ ਖਰਚਾ ਹੈ, ਕਿਰਾਇਆ ਦਿੱਤਾ ਬ੍ਰਾਂਚ ਆਫਿਸ ਦਾ ਜਾਂ ਕੋਈ ਸਿਕਿਉਰਿਟੀ ਦਾ ਖਰਚਾ ਦਿੱਤਾ, ਉਹ 'ਤੇ ਜਿਹੜਾ G S T ਪੇ ਕਰਦੀ ਸੀ ਇੰਸ਼ੋਰੈਂਸ ਕੰਪਨੀ, ਉਹ ਇਹਦੇ ਨਾਲ ਐਡਜਸਟ ਕਰ ਲੈਂਦੀ ਸੀਗੀ।
ਟੈਕਸ ਜੀ, ਹੂੰ
ਹੁਣ ਉਹ ਇੱਥੇ ਐਡਜਸਟ ਨਹੀਂ ਹੋਏਗਾ।
ਠੀਕ ਹੈ
ਉਹ ਕਿਤੇ ਨਾ ਕਿਤੇ ਤੁਸੀਂ ਦੇਖੋਗੇ, ਉਹਦੀ ਕੈਲਕੂਲੇਸ਼ਨ ਆਪਾਂ ਡਿਟੇਲ ਚ ਕਰੀਏ ਹੋਰ, ਉਹ ਜਿਹੜਾ G S T ਇੱਥੇ ਇੰਸ਼ੋਰੈਂਸ ਕੰਪਨੀ ਪਿੱਛੇ ਪੇ ਕਰ ਰਹੀ ਹੈ, ਸਿਕਿਉਰਿਟੀ ਨੂੰ ਪੇ ਕਰ ਰਹੀ ਹੈ, ਰੈਂਟ ਤੇ ਪੇ ਕਰ ਰਹੀ ਹੈ, ਆਪਣੇ ਆਫਿਸ ਦੇ ਰੈਂਟ ਤੇ ਪੇ ਕਰ ਰਹੀ ਹੈ, ਆਪਣੀ ਟੈਲੀਫੋਨ ਦੇ ਬਿੱਲ ਦੇ ਉੱਤੇ ਇੰਸ਼ੋਰੈਂਸ ਕੰਪਨੀ ਜਿਹੜਾ ਆਪਣਾ ਖਰਚਾ G S T ਪੇ ਕਰ ਰਹੀ ਹੈ, ਉਹ ਪ੍ਰੀਮੀਅਮ ਦੀ ਕੋਸਟ ਬਣ ਜਾਏਗਾ।
ਜੀ, ਠੀਕ ਹੈ।
ਉਹ ਪ੍ਰੀਮੀਅਮ 'ਚ ਇਨਬਿਲਟ ਹੋ ਜਾਏਗਾ।
ਮਤਲਬ ਜਿਹੜਾ ਅਠਾਰਾਂ ਪਰਸੈਂਟ ਵੀ ਕਿਤੇ ਇੱਕ ਸੌ ਅਠਾਰਾਂ ਬਣਦਾ ਸੀ ਤਾਂ ਉਹ ਐਕਚੁਅਲ ਕਾਸਟ ਇਹਦੀ ਬਣ ਜਾਏਗਾ,
ਹਾਂਜੀ, ਉਹ ਤੁਸੀਂ ਇਦਾਂ ਨੈਚੁਰਲ ਕਹਿ ਸਕਦੇ ਕਿ ਇਹ ਚੀਜ਼ ਇੱਥੇ ਆ ਜਾਏਗੀ,
ਇੱਥੇ ਆ ਜਾਏਗੀ। ਮਤਲਬ ਪ੍ਰਾਈਸ ਇਨਕਰੀਜ਼ ਹੋਣਗੇ ਉਦੋਂ, ਸਸਤੇ ਨਹੀਂ ਹੋਏ।
ਪ੍ਰਾਈਸ ਇਨਕਰੀਜ਼ ਹੋ ਸਕਦੇ ਹੈ। ਹਾਂ, ਕਹਿ ਸਕਦੇ ਹਾਂ ਆਪਾਂ ਕਿ ਪ੍ਰਾਈਸ ਇਨਕਰੀਜ਼ ਨਹੀਂ ਹੋਣਗੇ, ਇਹ ਪ੍ਰਾਈਸ ਰਿਵਾਈਜ਼ ਹੋ ਜਾਏਗਾ।
ਠੀਕ ਹੈ,
ਸੌ ਨਹੀਂ ਹੋਏਗਾ ਤੇ ਨੜਿੰਨਵੇਂ ਹੋ ਜਾਏਗਾ, ਇੱਕ ਸੌ ਦੋ ਵੀ ਹੋ ਸਕਦਾ ਹੈ।
ਠੀਕ ਹੈ, ਠੀਕ ਹੈ।
ਇਹ ਡਿਪੈਂਡ ਕਰੇਗਾ ਕਿ ਕਿਹੜੀ ਇੰਸ਼ੋਰੈਂਸ ਹੈ, ਉਹ ਕਿੱਦਾਂ ਕੰਮ ਕਰ ਰਹੀ ਹੈ, ਉਹਨਾਂ ਦੀ ਟੈਕਨੋਲੋਜੀ ਕੀ ਹੈ, ਉਹਨਾਂ ਦੇ ਇਨਫਰਾਸਟ੍ਰਕਚਰ ਕੀ ਹੈ, ਕਿੱਦਾਂ ਦੀ ਸਰਵਿਸਿਜ਼ ਉਹ ਪ੍ਰੋਵਾਈਡ ਕਰਦੀ ਹੈ, ਕਿੱਦਾਂ ਦੇ ਪ੍ਰੋਡਕਟ ਉਹ ਪ੍ਰੋਵਾਈਡ ਕਰਦੇ ਹੈ, ਉਸ ਤਰੀਕੇ ਤੇ ਪ੍ਰਾਈਸ ਵੈਰੀ ਕਰੇਗਾ।
ਮਤਲਬ ਮਤਲਬ ਥੋੜ੍ਹੀਆਂ ਬਹੁਤ ਚੀਜ਼ਾਂ ਨੇ ਜਿੱਥੇ ਕਿਤੇ ਨਾ ਕਿਤੇ ਜੇ ਇਲੈਕਟ੍ਰੋਨਿਕ ਜਾਂ ਇੱਥੇ ਮੋਟਰ ਗੱਡੀਆਂ ਦੇ ਵਿੱਚ ਫਾਇਦਾ ਹੋ ਰਿਹਾ ਹੈ ਤੇ ਕਿਤੇ ਨਾ ਕਿਤੇ ਚੀਜ਼ਾਂ ਮਹਿੰਗ ਮਹਿੰਗੀਆਂ ਵੀ ਹੋ ਰਹੀਆਂ
ਨੈਚੁਰਲੀ ਇਹਨਾਂ ਨੇ ਪੂਰਾ ਪੂਰਾ ਪੈਕੇਜ ਬਣਾਇਆ ਆਪਣਾ ਗਵਰਨਮੈਂਟ ਨੇ ਕਿ ਅਗਰ ਇੱਥੋਂ ਅਸੀਂ ਰੈਵਨਿਊ ਘਟਾ ਰਹੇ ਹਾਂ ਤਾਂ ਇੱਥੇ ਰੈਵਨਿਊ ਵਧਾਉਣਾ।
ਜੀ।
ਜਿਵੇਂ ਮੈਂ ਤੁਹਾਨੂੰ ਕਿਹਾ ਕਿ ਅਠਾਈ ਪਰਸੈਂਟ ਤੋਂ ਚਾਲੀ ਪਰਸੈਂਟ ਤੇ ਲੈ ਗਏ, ਤੇ ਚਾਲੀ ਪਰਸੈਂਟ ਤੇ ਕਾਰਾਂ ਵੀ ਹੈ, ਚਾਲੀ ਪਰਸੈਂਟ ਤੇ ਤੁਹਾਡਾ ਗੁਟਕਾ ਵੀ ਹੈ, ਸਾਰਾ ਨਾ ਜੀ, ਉੱਥੇ ਸੈਸ ਵੀ ਨਹੀਂ ਘਟਾਇਆ।
ਹੂੰ ਹਾਂ, ਬਿਲਕੁਲ ਬਿਲਕੁਲ।
ਤੇ ਇਹਨਾਂ ਨੇ ਪੂਰੀ ਕੈਲਕੂਲੇਸ਼ਨ ਕੀਤੀ, ਕਈ ਕਾਫੀ ਚੀਜ਼ਾਂ ਜਿਹੜੀਆਂ ਬਾਰਾਂ ਪਰਸੈਂਟ ਤੋਂ ਉੱਠ ਕੇ ਅਠਾਰਾਂ ਪਰਸੈਂਟ ਚਲੀ ਗਈਆਂ। ਇਵਨ ਕਿ ਤੁਹਾਡੀ ਟਰਾਂਸਪੋਰਟੇਸ਼ਨ, ਹਾਂ, ਜਿਹੜੀ ਟਰਾਂਸਪੋਰਟੇਸ਼ਨ ਵੀ ਹੈ, ਟਰਾਂਸਪੋਰਟੇਸ਼ਨ ਕਾਸਟ ਦੇ ਉੱਤੇ ਜੀਐਸਟੀ ਜਿਹੜਾ ਬਾਰਾਂ ਤੋਂ ਵਧਾ ਕੇ ਅਠਾਰਾਂ ਕਰ ਦਿੱਤਾ ਹੈ।
ਅੱਛਾ, ਯਾਨੀ ਕਿ ਘੱਟ ਸੀ ਉਹ ਮਹਿੰਗੀਆਂ ਹੋ ਗਈਆਂ। ਠੀਕ ਹੈ, ਠੀਕ ਹੈ,
ਇਦਾਂ ਦੇ ਬਹੁਤ ਸਾਰੇ ਜੋਬ ਵਰਕ ਹੈ ਜਿੱਥੇ ਬਾਰਾਂ ਤੋਂ ਪਰਸੈਂਟ ਤੋਂ ਲੈ ਜਾ ਕੇ ਉਹਨੂੰ ਅਠਾਰਾਂ ਪਰਸੈਂਟ ਲੈ ਗਏ ਹੈ। ਉਹਦੇ ਨਾਲ ਉਹਨਾਂ ਨੇ ਪੂਰੀ ਕੈਲਕੂਲੇਸ਼ਨ ਕੀਤੀ ਕਿ ਇੱਕ ਪਾਸੇ ਅਸੀਂ ਰੈਵਨਿਊ ਛੱਡ ਰਹੇ ਹਾਂ, ਦੂਜੇ ਪਾਸੇ ਅਸੀਂ ਰੈਵਨਿਊ ਇਨਕਰੀਜ਼ ਵੀ ਕਰਨਾ ਹੈ, ਤੇ ਨੈਟ ਡੈਫਿਸਿਟ ਅਗਰ ਅੱਜ ਦੀ ਡੇਟ 'ਚ ਅਠਤਾਲੀ ਹਜ਼ਾਰ ਕਰੋੜ ਦਾ ਹੈ, ਲੌਂਗ ਰਨ 'ਚ ਉਹ ਸਰਪਲਸ ਹੀ ਆਏਗਾ।
ਹੂੰ ਠੀਕ ਹੈ।
ਇਸ ਤਰੀਕੇ ਨਾਲ ਇਹਨਾਂ ਨੇ ਕੈਲਕੂਲੇਸ਼ਨ ਕੀਤੀ।
ਅੱਛਾ ਸ਼ਰਮਾ ਜੀ, ਇੱਕ ਚੀਜ਼ ਆ ਕਿ ਜਦੋਂ ਅਸੀਂ ਪੂਰਾ ਇਹ ਸਰਕਲ ਸਾਰਾ ਦੇਖਾਂਗੇ, ਬਾਈ ਤੋਂ ਬਾਅਦ ਜਿਹੜੀਆਂ ਟ੍ਰਾਂਜੈਕਸ਼ਨ ਹੋਣਗੀਆਂ ਜਾਂ ਸਰਕਾਰ ਨੇ ਇੱਕ ਆਪਦਾ ਏਜੰਡਾ ਤਾਂ ਅੜਤਾਲੀ ਹਜ਼ਾਰ ਕਰੋੜ ਦੇ ਵਿੱਚ ਸਰਕਾਰ ਨੇ ਸੈੱਟ ਕਰ ਲਿਆ ਕਿ ਸਾਨੂੰ ਘਾਟਾ ਪੈ ਰਿਹਾ, ਪਰ ਜਦੋਂ ਸਟੇਟਸ ਤੇ ਅਸਰ ਆਉਂਦਾ ਹੈ, ਮੈਂ ਪੰਜਾਬ ਦਾ ਜ਼ਿਕਰ ਕਰਾਂ, ਪੰਜਾਬ ਪਹਿਲਾਂ ਹੀ ਕਰਜ਼ੇ ਵਿੱਚ ਹੈ, ਪੰਜਾਬ ਦੀ ਆਰਥਿਕਤਾ ਪਹਿਲਾਂ ਹੀ ਨੁਕਸਾਨੀ ਗਈ ਹੈ, ਤਾਂ ਸਾਲਾਨਾ ਪੰਜਾਬ ਨੂੰ ਇਹ ਨਵੀਆਂ ਸਲੈਬਸ ਦਾ ਕਿੰਨਾ ਕੁ ਅਸਰ ਪੈਣ ਵਾਲਾ
ਹਾਂਜੀ, ਹੂੰ ਹਾਂਜੀ, ਬਿਲਕੁਲ। ਹੂੰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਦਰਸ਼ਕਾਂ ਵਾਸਤੇ ਕਿ ਅੱਜ ਦੀ ਡੇਟ 'ਚ ਸਾਡੇ ਕੋਲ ਜਿਹੜਾ ਇੰਡੀਆ ਦਾ ਜੀਐਸਟੀ ਕਲੈਕਸ਼ਨ ਹੈ, ਉਹ ਬਾਈ ਲੱਖ ਕਰੋੜ ਦਾ ਹੈ ਸਾਲਾਨਾ।
ਸਾਲਾਨਾ? ਠੀਕ ਹੈ,
ਜਿਹੜਾ ਲੇਟੈਸਟ ਫਿਗਰ ਹੈ, ਬਾਈ ਲੱਖ ਕਰੋੜ ਰੁਪਏ ਜੀਐਸਟੀ ਕਲੈਕਸ਼ਨ ਇੰਡੀਆ ਦੇ ਅੰਦਰ ਹੋ ਰਹੀ ਹੈ।
ਠੀਕ ਹੈ,
ਇਹਦੇ 'ਚ ਗਵਰਨਮੈਂਟ ਕਹਿੰਦੀ ਹੈ ਕਿ ਅਠਤਾਲੀ ਹਜ਼ਾਰ ਕਰੋੜ ਦਾ ਸਾਨੂੰ ਨੁਕਸਾਨ ਹੋਏਗਾ after fifty six G S T council meeting.
ਠੀਕ ਹੈ,
ਮੈਂ ਇਹੀ ਰੇਸ਼ੋ ਲਗਾ ਕੇ ਅਗਰ ਪੰਜਾਬ ਤੇ ਅਪਲਾਈ ਕਰ ਦਿੰਦਾ, ਅਗਰ ਮੈਂ ਪੰਜਾਬ ਤੇ ਸੇਮ ਰੇਸ਼ੋ ਲਗਾ ਦਿੰਦਾ, ਤਾਂ ਮੇਰੇ ਹਿਸਾਬ ਨਾਲ ਪੰਜਾਬ ਨੂੰ ਛੇ ਸੌ ਕਰੋੜ ਰੁਪਇਆ ਸਾਲ ਦਾ ਨੁਕਸਾਨ ਹੈ
ਠੀਕ ਹੈ। ਇਹ ਨਵੀਂ ਸਲੈਬਸ ਦਾ।
ਨਵੀਂ ਸਲੈਬ ਦੇ ਆਉਣ ਨਾਲ। ਬਾਈ ਸਤੰਬਰ ਤੋਂ ਬਾਅਦ ਜਿਹੜਾ ਪੰਜਾਬ ਨੂੰ ਕਲੈਕਸ਼ਨ ਹੋਏਗੀ, ਉਹਦਾ ਛੇ ਸੌ ਦਾ ਨੁਕਸਾਨ ਮੋਟਾ-ਮੋਟਾ ਨਜ਼ਰ ਆਉਂਦਾ ਹੈ।
ਠੀਕ ਹੈ, ਠੀਕ ਹੈ,
ਲੇਕਿਨ ਮੇਰੇ ਹਿਸਾਬ ਨਾਲ ਨੁਕਸਾਨ ਵੱਧ ਵੀ ਸਕਦਾ ਹੈ। ਉਹਦਾ ਰੀਜ਼ਨ ਕੀ ਹੈ ਕਿ ਇਹ ਜਿਹੜੀ ਜੀਐਸਟੀ ਕਾਉਂਸਲ ਦੀ ਮੀਟਿੰਗ ਹੋਈ, ਇਹਦੇ 'ਚ ਇਹਨਾਂ ਨੇ ਟਰੈਕਟਰਸ, ਫਰਟੀਲਾਈਜ਼ਰ, ਐਗਰੀਕਲਚਰ ਕੰਪੋਨੈਂਟਸ, ਉਹ ਸਾਰੇ ਬਾਰਾਂ ਜਾਂ ਅਠਾਰਾਂ ਤੋਂ ਰਿਡਿਊਸ ਕਰਕੇ ਪੰਜ ਪਰਸੈਂਟ ਤੇ ਲਿਆਂਦੇ,
ਹੂੰ ਠੀਕ ਹੈ। ਯਾਨੀ ਕਿ ਜਿਹੜਾ ਪਹਿਲਾਂ ਅਠਾਰਾਂ ਫੀਸਦ ਸੀ ਉਹ ਸਾਰਾ ਪੰਜ ਤੇ ਚਲਾ ਗਿਆ।
ਪੰਜ ਤੇ ਚਲਾ ਗਿਆ।
ਠੀਕ ਹੈ, ਠੀਕ ਹੈ,
ਜਿਹੜਾ ਐਗਰੀਕਲਚਰ ਨਾਲ ਲਿੰਕਡ ਹੈ, ਚਾਹੇ ਫਰਟੀਲਾਈਜ਼ਰ ਹੈ, ਪੈਸਟੀਸਾਈਡ ਹੈ, ਟਰੈਕਟਰ ਹੈ, ਟਰੈਕਟਰ ਕੰਪੋਨੈਂਟ ਹੈ ਜਾਂ ਕ੍ਰਸ਼ਰ ਹੈ, ਕ੍ਰਸ਼ਰ ਦੇ ਕੰਪੋਨੈਂਟ ਹੈ, ਸਪੇਅਰ ਪਾਰਟਸ ਹੈ, ਉਹ ਸਭ ਚੀਜ਼ਾਂ ਜਿਹੜੀਆਂ ਬਾਰਾਂ ਜਾਂ ਅਠਾਰਾਂ 'ਚ ਹੁੰਦੀਆਂ ਸੀ, ਉਹ ਘਟਾ ਕੇ ਉਹਨਾਂ ਨੇ ਪੰਜ ਪਰਸੈਂਟ 'ਚ ਕਰਤੀਆਂ। ਜੇ ਪੰਜ ਪਰਸੈਂਟ ਕਰਤੀ ਤਾਂ ਨੈਚੁਰਲੀ ਸਰਕਾਰ ਕੋਲ ਜਿਹੜਾ ਟੈਕਸ ਹੈ ਹੁਣ ਉਹ ਤੇਰਾਂ ਪਰਸੈਂਟ ਜਾਂ ਸੱਤ ਪਰਸੈਂਟ ਘੱਟ ਆਏਗਾ।
ਠੀਕ ਹੈ,
ਤੇ ਜੋ ਤੇਰਾਂ ਪਰਸੈਂਟ ਉਹ ਸੱਤ ਪਰਸੈਂਟ ਘਟੇਗਾ ਤਾਂ ਬਟ ਓਬਵੀਅਸ ਹੈ ਕਿ ਪੰਜਾਬ 'ਚ ਤਾਂ ਮੈਕਸਿਮਮ ਕੰਜ਼ੰਪਸ਼ਨ ਇਹਨਾਂ ਦੀ ਹੁੰਦੀ ਹੈ। ਪੰਜਾਬ 'ਚ ਪੈਡੀ ਹੈ, ਪੰਜਾਬ 'ਚ ਵੀਟ ਹੈ, ਤੇ ਜਦੋਂ ਵੀਟ ਪੈਡੀ ਬਣਾਉਂਦੇ ਨੇ ਤਾਂ ਨੈਚੁਰਲੀ ਇਹ ਸਭ ਚੀਜ਼ਾਂ ਉਹ ਕੰਜ਼ਿਊਮ ਵੀ ਕਰਦੇ ਆ, ਤੇ ਉਹ ਜਦ ਕੰਜ਼ਿਊਮ ਕਰਦੇ ਆ ਤਾਂ ਉਹਦੇ ਨਾਲ ਫਿਰ ਇਹ ਜਿਹੜਾ ਕਿ ਪੰਜਾਬ ਗਵਰਨਮੈਂਟ ਕੋਲ ਰੈਵਨਿਊ ਘਟੇਗਾ।
ਬਿਲਕੁਲ।
ਤੇ ਮੈਂ ਨਟਸ਼ਲ 'ਚ ਇਹ ਕਹਿਣਾ ਚਾਹੁੰਦਾ ਕਿ ਇਹ ਸਲੈਬਸ ਆਉਣ ਤੋਂ ਬਾਅਦ ਹਰ ਸਟੇਟ 'ਚ ਇਹਦਾ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਇੰਪੈਕਟ ਆਏਗਾ ਕਿ ਉਹ ਸਟੇਟ ਦੀ ਕੰਜ਼ੰਪਸ਼ਨ ਪੈਟਰਨ ਕੀ ਹੈ ਉਸ ਸਟੇਟ ਦਾ।
ਠੀਕ ਹੈ।
ਰਾਜਸਥਾਨ 'ਚ ਮਾਰਬਲ ਹੈ ਜਿਵੇਂ, ਕੰਜ਼ੰਪਸ਼ਨ ਪੈਟਰਨ ਕੁਝ ਹੋਰ ਹੈ।
ਠੀਕ ਹੈ,
ਪੰਜਾਬ 'ਚ ਵੀਟ ਤੇ ਪੈਡੀ ਹੈ, ਉਹਦਾ ਕੰਜ਼ੰਪਸ਼ਨ ਪੈਟਰਨ ਕੁਝ ਹੋਰ ਹੈ। ਯੂਪੀ ਚਲੇ ਜਾਈਏ ਆਪਾਂ, ਵੈਸਟ ਬੰਗਾਲ ਚਲੇ ਜਾਈਏ, ਤਮਿਲਨਾਡੂ, ਮਹਾਰਾਸ਼ਟਰ ਚਲੇ ਜਾਈਏ, ਮਹਾਰਾਸ਼ਟਰ ਕਾਟਨ ਦਾ ਹੈ ਜਾਂ ਕਿਸ ਤਰ੍ਹਾਂ। ਤਾਂ ਹਰ ਸਟੇਟ ਦਾ ਆਪਣਾ ਆਪਣਾ ਕੰਜ਼ੰਪਸ਼ਨ ਪੈਟਰਨ ਹੈ। ਜਿੱਥੇ ਜ਼ਿਆਦਾ ਕੰਜ਼ੰਪਸ਼ਨ ਜਿਸ ਪ੍ਰੋਡਕਟ ਦੀ ਹੋਏਗੀ, ਮੰਨ ਲਓ ਹੁਣ ਕਿਤੇ ਆਪਾਂ ਮਹਾਰਾਸ਼ਟਰ ਦੀ ਗੱਲ ਕਰ ਲਈਏ ਜਾਂ ਪੰਜਾਬ ਹਰਿਆਣਾ 'ਚ ਗੁੜਗਾਉਂ ਦੀ ਗੱਲ ਕਰ ਲਈਏ, ਉੱਥੇ ਲੋਕੀ ਬੜੀਆਂ ਮਹਿੰਗੀਆਂ ਮਹਿੰਗੀਆਂ ਕਾਰਾਂ ਰੱਖਦੇ ਆ, ਸ਼ੌਕੀਨ ਹੈ, ਪੈਸਾ ਅੱਛਾ ਹੈ ਲੋਕਾਂ ਕੋਲ, ਬਟ ਉਹ ਵੀ ਉੱਥੇ ਰੈਵਨਿਊ ਵਧੇਗਾ, ਠੀਕ ਹੈ।
ਵਧੇਗਾ। ਠੀਕ ਹੈ, ਠੀਕ ਹੈ,
ਜਿਹੜੇ ਬਿਹਾਰ ਵਰਗਾ ਸਟੇਟ ਹੈ ਜਾਂ ਝਾਰਖੰਡ ਵਰਗਾ ਸਟੇਟ, ਉੱਥੇ ਕਾਰਾਂ ਤਾਂ ਵਿਕਣਗੀਆਂ ਨਹੀਂ, ਜੇ ਵਿਕਣਗੀਆਂ ਤਾਂ ਅਠਾਰਾਂ ਪਰਸੈਂਟ ਵਾਲੀਆਂ ਵਿਕਣਗੀਆਂ, ਉਹ ਵੀ ਕਿੰਨੇ ਕੁ ਲੋਕ ਖਰੀਦਣਗੇ, ਹੈ ਨਾ ਜੀ?
ਠੀਕ ਹੈ, ਹੂੰ।
ਬਾਕੀ ਜਿਹੜਾ ਸਟ੍ਰੈਟਾ ਸੁਸਾਇਟੀ ਦਾ ਉਹ ਥੋੜਾ ਲੋਅਰ ਲੈਵਲ ਦਾ ਹੈ, ਜਿਨ੍ਹਾਂ ਕੋਲ ਕਾਰਾਂ ਖਰੀਦਣ ਦੀ ਖਮਤਾ ਨਹੀਂ ਹੈ, ਜਿਹੜੇ ਫਾਈਵ ਸਟਾਰ ਟ੍ਰੀਟਮੈਂਟ ਨਹੀਂ ਲੈਂਦੇ, ਉਹ ਨੈਚੁਰਲੀ ਉਹਨਾਂ ਦੀ ਕੰਜ਼ੰਪਸ਼ਨ ਕੰਜ਼ੰਪਸ਼ਨ ਜਿਹੜੀ ਹੈ ਘੱਟ ਹੈ, ਉਹਨਾਂ ਦੀ ਕੈਪੈਸਿਟੀ ਘੱਟ ਹੈ, ਉਹਨਾਂ ਕੋਲ ਪੈਸਾ ਘੱਟ ਹੈ ਖਰਚਣ ਵਾਸਤੇ, ਉੱਥੇ ਰੈਵਨਿਊ ਹੋਰ ਨੀਚੇ ਜਾਏਗਾ।
ਪਰ ਸ਼ਰਮਾ ਜੀ, ਇੱਥੇ ਇੱਕ ਚੀਜ਼ ਪੰਜਾਬ ਨਾਲ ਜੁੜੀ ਹੈ। ਠੀਕ ਹੈ, ਤੁਸੀਂ ਕਹਿ ਰਹੇ ਹੋ ਕਿ ਜਿੱਥੇ ਮਤਲਬ ਮਿਡਲ ਕਲਾਸ ਜਾਂ ਲੋਅਰ ਮਿਡਲ ਕਲਾਸ ਵਾਲੀ ਜਨਰੇਸ਼ਨ ਆ ਜਾਂਦੀ, ਉੱਥੇ ਗੱਡੀਆਂ ਦੀ ਕਿਤੇ ਨਾ ਕਿਤੇ ਚੀਜ਼ਾਂ ਘੱਟ ਹੈ। ਪੰਜਾਬ ਦੇ ਵਿੱਚ ਸਾਨੂੰ ਉਹ ਹਰ ਤਰ੍ਹਾਂ ਦਾ ਵਰਗ ਬੜੇ ਆਸਾਨੀ ਨਾਲ ਮਿਲਦਾ ਆ। ਪੰਜਾਬ 'ਚ ਚਾਲੀ ਫੀਸਦ ਵਾਲੀ ਗੱਡੀ ਖਰੀਦਣ ਵਾਲੇ ਵੀ ਹੈਗੇ ਨੇ, ਅਠਾਰਾਂ ਵਾਲੇ ਵੀ ਨੇ, ਜੇ ਨਹੀਂ ਖਰੀਦਣ ਵਾਲੇ ਵੀ ਬਹੁਤ ਜ਼ਿਆਦਾ ਲੋਕ ਨੇ। ਗੱਡੀਆਂ ਦੀ ਭਰਮਾਰ ਪੰਜਾਬ 'ਚ ਹੋ ਗਈ ਹੈ। ਪਰ ਪੰਜਾਬ ਨੂੰ ਇੱਕ ਬਹੁਤ ਵੱਡਾ ਰੈਵਨਿਊ ਜਿਹੜਾ ਅਸੀਂ ਕਹਿੰਦੇ ਐਕਸਾਈਜ਼ ਤੋਂ ਹੁੰਦਾ ਹੈ, ਜਿਹੜਾ ਕਿਤੇ ਨਾ ਕਿਤੇ ਪੰਜਾਬ ਦੇ ਲਈ ਇੱਕ ਬਹੁਤ ਵੱਡਾ ਖਜ਼ਾਨੇ ਦਾ ਸਰੋਤ ਹੈ। ਜਦੋਂ ਇਹ ਸਲੈਬਸ ਆ ਗਈਆਂ, ਉਹਦੇ ਨਾਲ ਕਿਤੇ ਕੁਝ ਰਿਲੇਟ ਹੁੰਦਾ ਆ, ਫਰਕ ਪੈਂਦਾ ਨਜ਼ਰ ਆ ਰਿਹਾ ਆ?
ਸਰ, ਪਹਿਲਾਂ ਤਾਂ ਮੈਂ ਕਲੀਅਰ ਕਰਨਾ ਚਾਹੂੰਗਾ ਕਿ ਅਸੀਂ ਜਿਹੜੀ ਲਿਕਰ ਦੀ ਗੱਲ ਕਰ ਰਹੇ ਹਾਂ, ਜਿਹੜੀ ਐਕਸਾਈਜ਼ ਔਰ ਲਿਕਰ ਤੇ ਆਂਦੀ ਹੈ, ਪੰਜਾਬ ਇੰਡੀਆ ਵਿੱਚ ਟੌਪ ਪੰਜ ਸਟੇਟ 'ਚ ਵੀ ਨਹੀਂ ਆਂਦਾ as far as excise liquor is concerned.
ਜੀ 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 ਠੀਕ ਹੈ, ਠੀਕ ਹੈ,
ਯਾਨੀ ਕਿ ਪੰਜਾਬ ਦੀ ਕੰਜ਼ੰਪਸ਼ਨ ਲਿਕਰ ਦੀ ਇੰਨੀ ਜ਼ਿਆਦਾ ਨਹੀਂ ਹੈ ਜਿੰਨੀ ਮੰਨੀ ਜਾਂਦੀ ਹੈ।
ਹੂੰ,
ਉਸ ਤੋਂ ਉੱਤੇ ਵੀ ਪੰਜਾਬ 'ਚ, ਇੰਡੀਆ 'ਚ ਕਈ ਐਸੇ ਸਟੇਟ ਹੈ ਜਿਨ੍ਹਾਂ ਕੋਲ ਲਿਕਰ ਪੰਜਾਬ ਤੋਂ ਜ਼ਿਆਦਾ ਵਿਕਦੀ ਹੈ, ਉੱਥੇ ਐਕਸਾਈਜ਼ ਜ਼ਿਆਦਾ ਆਉਂਦੀ ਹੈ, ਠੀਕ ਹੈ।
ਜ਼ਿਆਦਾ ਵਿਕਦੀ ਹੈ, ਬਿਲਕੁਲ
ਹਾਂ, ਇੱਥੇ ਹੁਣ ਕੀ ਹੋਏਗਾ ਕਿ ਮੰਨ ਲਓ ਅਸੀਂ ਗੱਲ ਕਰ ਲਈ ਕਿ ਲੋਕਾਂ ਦੀ ਸਲੈਬ ਘਟਣ ਦੇ ਨਾਲ ਲੋਕਾਂ ਕੋਲ ਆਮਦਨ, ਪੈਸਾ ਬਚ ਗਿਆ।
ਵੱਧ ਗਿਆ। ਠੀਕ ਹੈ,
ਹੁਣ ਜਿਹੜਾ ਬੰਦਾ ਚੰਗਾ ਹੋਏਗਾ, ਸਮਝਦਾਰ ਹੋਏਗਾ, ਇਕਨੋਮਿਕ ਨੂੰ ਸਮਝਦਾ ਹੋਏਗਾ, ਉਹ ਨੈਚੁਰਲੀ ਜਿਹੜਾ ਪੈਸਾ ਉਹਦੇ ਕੋਲ ਬਚਿਆ ਉਹ ਕਿਸੇ ਪ੍ਰੋਡਕਟਿਵ ਕੰਮ ਵਾਸਤੇ ਲਗਾਏਗਾ।
ਹੂੰ, ਠੀਕ ਹੈ।
ਪਰ ਜੇ ਕਿਸੇ ਨੇ ਨਸ਼ਾ ਕਰਨਾ ਹੈ, ਤੁਹਾਡੀ ਗੱਲ ਠੀਕ ਹੈ ਕਿ ਉਹ ਇੱਥੇ ਨਾ ਲਗਾ ਕੇ ਉਹ ਫਿਰ ਦਾਰੂ 'ਚ ਹੀ ਲਗਾਏਗਾ, ਤੇ ਜਦ ਦਾਰੂ 'ਚ ਲਗਾਏਗਾ ਉੱਥੇ ਪੰਜਾਬ ਨੂੰ ਬੈਨੀਫਿਟ
ਅਲਕੋਹਲਿਕ ਤੇ ਨਾਨ ਅਲਕੋਹਲਿਕ ਚੀਜ਼ਾਂ ਨੇ ਸ਼ਾਇਦ ਉਹ ਚਾਲੀ ਪਰਸੈਂਟ ਵਾਲੀ ਸਲੈਬ ਦੇ ਵਿੱਚ ਆ ਚੁੱਕੀਆਂ ਨੇ।
ਨਹੀਂ। ਐਜ਼ ਆਫ ਟੁਡੇ ਜਿਹੜੀਆਂ ਲਿਕਰ ਹੈ ਜਿਹੜੀ ਫॉर ਹਿਊਮਨ ਕੰਜ਼ੰਪਸ਼ਨ ਜਿਹੜੀ ਆਪਾਂ ਗੱਲ ਕਰਦੇ, ਜਿਹਨੂੰ ਆਪਾਂ ਦਾਰੂ ਕਹਿ ਦਿੰਦੇ ਹਾਂ, ਉਹ GST ਦੇ ਦਾਇਰੇ ਤੋਂ ਬਾਹਰ ਹੈ।
ਠੀਕ ਹੈ, ਠੀਕ ਹੈ, ਜੀ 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 ਉਹ ਬਾਹਰ ਹੈ।
ਉਹ 'ਚ ਸਟੇਟ ਗਵਰਨਮੈਂਟ ਅਲੱਗ ਤੋਂ ਐਕਸਾਈਜ਼ ਡਿਊਟੀ ਲਗਾਉਂਦੀ ਹੈ ਜਾਂ ਉਹਦੇ ਤੇ ਵੈਟ ਲੱਗਦਾ ਹੈ, ਉਹ ਅਲੱਗ ਹੈ।
ਠੀਕ ਹੈ, ਪਰ ਜਿਹੜੀਆਂ ਉਹਦੇ ਨਾਲ ਕੁਝ ਚੀਜ਼ਾਂ ਰਿਲੇਟਡ ਹੁੰਦੀਆਂ ਨੇ, ਜਿਹਦੇ ਵਿੱਚ ਅਸੀਂ ਕੋਈ ਪ੍ਰੋਡਕਸ਼ਨ ਉਹਦੇ ਉੱਪਰ ਹੁੰਦੀ ਹੈ, ਉਹ ਉਹ ਹੂੰ
ਹਾਂ, ਜਿਹੜੀ ਉਹਨੂੰ ਬਣਾਉਣ ਵਾਸਤੇ ਜਿਹੜੀ ਇਨਪੁਟਸ ਲੱਗਦੀਆਂ ਹੈ, ਮਸ਼ੀਨਰੀ ਲੱਗਦੀ ਹੈ ਜਾਂ ਕੈਮੀਕਲਸ ਕੁਝ ਪੈਂਦੇ ਹੋਣਗੇ ਜਾਂ ਪੈਕਿੰਗ ਮਟੀਰੀਅਲ ਆਉਂਦਾ ਹੈ, ਉਹਨਾਂ ਸਾਰਿਆਂ ਦੇ GST ਲੱਗਦਾ ਹੈ।
ਹੂੰ
ਉਹਦਾ ਬੈਨੀਫਿਟ ਇਹਨਾਂ ਪ੍ਰੋਡਕਟ ਦੇ ਉੱਤੇ ਫਿਰ ਨਹੀਂ ਆਉਂਦਾ, ਉਹ ਫਿਰ ਉਹਦੀ ਕੋਸਟ ਵਿੱਚ ਹੀ ਇਨਬਿਲਟ ਹੋ ਜਾਂਦਾ ਹੈ।
ਠੀਕ ਹੈ, ਠੀਕ ਹੈ, ਯਾਨੀ ਕਿ ਉਹਦਾ ਕੋਈ ਬਹੁਤਾ ਪ੍ਰਭਾਵ ਸ਼ਾਇਦ ਉਸ ਹਿਸਾਬ ਦੇ ਨਾ ਪਵੇ।
ਪਰ ਰਸ਼ ਨਹੀਂ, ਹਾਂ, ਉਸ ਤਰੀਕੇ ਨਾਲ ਨਹੀਂ ਪੈਂਦਾ।
ਚਲੋ ਹੁਣ ਅੱਗੇ ਆ ਜਾਂਦੇ ਆ। ਲੋਕਾਂ ਨੂੰ ਰਾਹਤ ਮਿਲ ਗਈ ਤਰਤਾਲੀ ਪਰਸੈਂਟ ਤੋਂ ਅਠਾਰਾਂ ਪਰਸੈਂਟ ਤੇ ਆ ਕੇ।
ਹਾਂਜੀ,
ਸਰਕਾਰ ਨੇ ਅੜਤਾਲੀ ਹਜ਼ਾਰ ਕਰੋੜ ਦਾ ਘਾਟਾ ਵੀ ਜਰ ਲਿਆ।
ਹੂੰ
ਸਰਕਾਰ, ਸੂਬਾ ਸਰਕਾਰ ਛੇ ਸੌ ਜਾਂ ਸੱਤ ਸੌ ਅੱਠ ਸੌ ਕਰੋੜ ਦਾ ਘਾਟਾ ਜਰ ਲੇਗੀ, ਪਰ ਜਦੋਂ ਉਹ ਪੈਸਾ ਮਾਰਕੀਟ ਦੇ ਵਿੱਚ ਆਵੇਗਾ, ਲੋਕਾਂ ਦੀ ਜੇਬ 'ਚ ਆਵੇਗਾ, ਤੁਹਾਨੂੰ ਕੀ ਲੱਗਦਾ ਲੋਕਾਂ ਨੂੰ ਕਿੱਥੇ ਜਾਂ ਸਰਕਾਰ ਨੂੰ ਇਹੋ ਜਿਹਾ ਕੀ ਸਰਕਾਰ ਨੇ ਕੈਲਕੂਲੇਸ਼ਨ ਕੀਤੀ ਹੈ ਕਿ ਕਿੱਥੇ ਉਹ ਪੈਸਾ ਜ਼ਿਆਦਾ ਇਨਵੈਸਟ ਹੋਵੇਗਾ ਜਿਹ ਤੋਂ ਸਰਕਾਰ ਅੜਤਾਲੀ ਹਜ਼ਾਰ ਦਾ ਲਾਸ ਵੀ ਕਵਰ ਕਰੇਗੀ ਤੇ ਉਸ ਤੋਂ ਅਗਾਂਹ ਅੱਗੇ ਆਰਥਿਕ ਹਾਲਤ ਸੁਧਰੇਗੀ?
ਹੋ ਸਕਦਾ ਹੈ। ਹਾਂਜੀ, ਦੇਖੋ, ਸਰਕਾਰ ਦੀ ਤਾਂ ਮੰਨ ਜਿਹੜੀ ਕੈਲਕੂਲੇਸ਼ਨ ਕੀਤੀ ਹੈ ਔਰ ਸਰਕਾਰ ਜਿਹੜੀ ਸੋਚ ਤੇ ਚੱਲ ਰਹੀ ਹੈ, ਉਹੀ ਚੱਲ ਰਹੀ ਹੈ ਕਿ ਅਸੀਂ ਲੋਕਾਂ ਦੇ ਹੱਥ 'ਚ ਜਦੋਂ ਪੈਸਾ ਦਾਂਗੇ, ਲੋਕਾਂ ਕੋਲ ਜਿਹੜਾ ਪੈਸਾ ਬਚੇਗਾ, ਜਿਹੜਾ ਇੱਥੋਂ ਮੰਨ ਲਓ ਅਸੀਂ ਗੱਲ ਕਰੀਏ ਕਿ ਪੱਚੀ ਪਰਸੈਂਟ ਪੈਸਾ ਬਚ ਗਿਆ ਇੱਥੇ, ਜਿਹੜੇ ਬੰਦੇ ਨੇ ਕਾਰ ਖਰੀਦਣੀ ਸੀ ਅੱਜ ਉਹ ਅਠਾਰਾਂ ਪਰਸੈਂਟ ਤੇ ਕਾਰ ਖਰੀਦੇਗਾ, ਬਾਕੀ ਉਹਦੇ ਕੋਲ ਪੈਸਾ ਬਚ ਗਿਆ।
ਹੂੰ ਠੀਕ ਹੈ, ਬਚ ਗਿਆ।
ਉਹ ਸਰਕਾਰ ਇਹ ਮੰਨਦੀ ਹੈ, ਸਰਕਾਰ ਦੀ ਜਿਹੜੀ ਥਾਟ ਪ੍ਰੋਸੈਸ ਹੈ ਕਿ ਉਹ ਪੈਸਾ ਜਿਹੜਾ ਬਚ ਗਿਆ ਉਹਦੇ ਕੋਲ, ਉਹ ਕਿਤੇ ਹੋਰ ਖਰਚ ਕਰੇਗਾ।
ਠੀਕ ਹੈ,
ਮਕਾਨ ਬਣਾਉਣ 'ਚ ਖਰਚ ਕਰ ਸਕਦਾ ਹੈ, ਠੀਕ ਹੈ, ਕੱਪੜੇ ਲੈਣ 'ਚ ਖਰਚ ਕਰ ਸਕਦਾ ਹੈ, ਕੋਈ ਨਵੇਂ ਮੋਬਾਈਲ ਫੋਨ ਜਾਂ ਜੋ ਵੀ ਉਹਦੀ ਘਰ ਦੀ ਰਿਕੁਆਇਰਮੈਂਟ, ਵਾਸ਼ਿੰਗ ਮਸ਼ੀਨ ਲੈਣੀ ਹੈ ਜਾਂ ਘਰ 'ਚ ਕੁਝ ਹੋਰ ਕਰਨਾ ਹੈ, ਉਸ ਤਰ੍ਹਾਂ ਦੇ ਕੰਮ ਕਰੇਗਾ। ਯਾਨੀ ਕਿ ਕਿਸੇ ਨਾ ਕਿਸੇ ਵਜ੍ਹਾ ਨਾਲ ਉਹ ਖਰਚਾ ਹੀ ਕਰੇਗਾ, ਕੰਜ਼ੰਪਸ਼ਨ, ਕੋਈ ਆਈਟਮ ਖਰੀਦ ਕੇ, ਕੋਈ ਸੇਵਾਵਾਂ ਲੈ ਕੇ ਜਾਂ ਟੂਰਿਜ਼ਮ ਕਰੇਗਾ, ਹੈ ਨਾ, ਇਹ ਸਾਰੀ ਲੈ ਕੇ ਅਲਟੀਮੇਟਲੀ ਉਹ ਪੈਸਾ ਜਦ ਮਾਰਕੀਟ 'ਚ ਖਰਚ ਕਰੇਗਾ ਤਾਂ ਉੱਤੇ ਵੀ ਟੈਕਸ ਗਵਰਨਮੈਂਟ ਨੂੰ ਹੀ ਮਿਲੇਗਾ, ਤੇ ਉਹ ਜਿਹੜੀ ਜਿਹੜਾ ਪੈਸਾ ਬੰਦੇ ਦੇ ਹੱਥ 'ਚ ਸੇਵ ਹੋਇਆ ਉਹ ਮੁੜ ਕੇ ਵਾਪਸ ਮਾਰਕੀਟ ਚਲਾ ਗਿਆ।
ਠੀਕ ਹੈ, ਯਾਨੀ ਕਿ ਛੋਟੀ ਪਾਕਟ ਤੇ ਜ਼ਿਆਦਾ ਕਿਤੇ ਨਾ ਕਿਤੇ ਕੇਂਦਰਿਤ ਕਰ ਲਿਆ ਧਿਆਨ, ਛੋਟੀ ਪਾਕਟ ਇਸ ਵਕਤ ਵੱਡਾ ਖਜ਼ਾਨਾ ਬਣਦੀ ਨਜ਼ਰ ਆਊਗੀ।
ਨੈਚੁਰਲੀ, ਕਿਉਂਕਿ ਵੱਡੇ ਬੰਦੇ ਤਾਂ ਆਲਰੇਡੀ ਖਰਚਾ ਕਰਦੇ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਚਾਹੇ ਚਾਲੀ ਪਰਸੈਂਟ ਕਰ ਦਿਓ, ਚਾਹੇ ਪੰਜਾਹ ਪਰਸੈਂਟ ਵੀ ਕਰ ਦਿਓ, ਉਹਨਾਂ ਨੂੰ ਫਰਕ ਨਹੀਂ ਪਏਗਾ, ਉਹਨਾਂ ਕੋਲ ਪੈਸਾ ਬਹੁਤ ਹੈ।
ਹਾਂ ਬਿਲਕੁਲ ਠੀਕ ਹੈ
ਕਿਉਂਕਿ ਜਿਹੜਾ ਗਰੀਬ ਆਦਮੀ ਹੈ ਜਾਂ ਜਿਹੜਾ ਰਿਕਸ਼ੇ ਵਾਲਾ ਆਦਮੀ ਹੈ, ਉਹ ਅਗਰ ਬਾਰਾਂ ਪਰਸੈਂਟ ਜਾਂ ਪੰਜ ਪਰਸੈਂਟ ਵੀ ਟੈਕਸ ਪੇ ਕਰਦਾ ਹੈ ਆਪਣੀ ਰੋਜ਼ਮਰਰਾ ਜ਼ਿੰਦਗੀ 'ਚ, ਟੂਥਪੇਸਟ ਲੈਂਦਾ, ਟੂਥਪੇਸਟ ਤੇ ਪੰਜ ਪਰਸੈਂਟ ਕਰਦਾ, ਤੇ ਇੱਕ ਬਿਲੀਅਨਰ ਵੀ ਪੰਜ ਪਰਸੈਂਟ ਹੀ ਪੇ ਕਰ ਰਿਹਾ, ਤੇ ਦਿਹਾੜੀਦਾਰ ਜਿਹੜਾ ਸੌ ਰੁਪਏ ਚੋਂ ਪੰਜ ਰੁਪਏ ਪੇ ਕਰ ਰਿਹਾ, ਬਿਲੀਅਨਰ ਜਿਹੜਾ ਉਹ ਕਰੋੜਾਂ ਰੁਪਏ ਚੋਂ ਪੰਜ ਰੁਪਏ ਕਰਦਾ, ਉਹਦੀ ਜਿਹੜੀ ਰੇਸ਼ੋ ਬਣਦੀ ਹੈ ਇਨਕਮ ਦੀ ਤੇ ਟੈਕਸ ਦੀ, ਉਹ ਬੜੀ ਇਹਨੂੰ ਛੋਟੇ ਵਾਲੇ ਤਬਕੇ ਨੂੰ ਜੋ ਹੈ ਜ਼ਿਆਦਾ ਪਿੰਚ ਕਰਦੀ ਹੈ।
ਜੀ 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 ਕਰੋੜਾਂ ਦੇ ਕਰ। ਅੱਛਾ ਸ਼ਰਮਾ ਜੀ, ਮੇਰਾ ਨਾ ਆਖਰੀ ਸਵਾਲ ਹੈ, ਵੈਸੇ ਤਾਂ ਜੇ ਕੁਝ ਰਹਿ ਗਿਆ ਹੋਊ ਕਿਉਂਕਿ ਤੁਸੀਂ ਜ਼ਿਆਦਾ ਜਾਣਦੇ ਹੋ ਦੱਸ ਦਿਓ। ਆਖਰੀ ਸਵਾਲ ਇਹ ਹੈ ਵੀ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਬਾਈ ਤਰੀਕ ਤੋਂ ਬਾਅਦ ਲੋਕਾਂ ਨੂੰ ਇਹ ਲੱਗਦਾ ਹੈ ਵੀ ਸਸਤੀਆਂ ਹੋਣ ਦੀ ਸੰਭਾਵਨਾ ਹੈ ਕਿ ਛਲਾਵਾ ਸਰਕਾਰ ਦਾ ਕਿਸੇ ਉਹ ਚੀਜ਼ 'ਚ ਨਜ਼ਰ ਆ ਰਿਹਾ ਹੋਵੇ?
ਨਹੀਂ, ਫਿਲਹਾਲ ਦੇਖਿਆ ਜਾਏ ਤਾਂ ਕਸਟਮਰ ਵਾਸਤੇ ਦੇ ਪੁਆਇੰਟ ਆਫ View ਨਾਲ ਆਪਾਂ ਗੱਲ ਕਰੀਏ, ਸਾਡੇ ਟੈਲੀਵਿਜ਼ਨ ਸਸਤੇ ਹੈ, ਵਾਸ਼ਿੰਗ ਮਸ਼ੀਨ ਸਸਤੀ ਹੈ, ਕਾਰਾਂ ਸਸਤੀਆਂ ਹੋ ਗਈਆਂ, ਸਟੇਸ਼ਨਰੀ ਆਈਟਮ ਸਸਤੇ ਜਾਂ ਐਗਜ਼ੈਂਪਟ ਹੋ ਗਏ।
ਠੀਕ ਹੈ, ਹੂੰ ਇਹ ਸਾਰੇ ਮਤਲਬ ਅਠਾਰਾਂ ਚ ਆ ਗਏ ਨੇ, ਪੰਜ ਪਰਸੈਂਟ ਚਲੇ ਗਏ।
ਅਠਾਰਾਂ ਚ ਨਹੀਂ, ਪੰਜ ਪਰਸੈਂਟ ਚ ਮੈਜੋਰਿਟੀ ਆਈਟਮ ਪੰਜ ਪਰਸੈਂਟ ਚ ਆ ਗਏ, ਮੈਜੋਰਿਟੀ ਆਈਟਮ ਪੰਜ ਪਰਸੈਂਟ ਚ ਹੈ।
ਠੀਕ ਹੈ,
ਲੇਕਿਨ ਇਹ ਇਹਦੇ 'ਚ ਜਿਹੜੀ ਇਕਨੋਮੀ ਹੋਰ ਵੀ ਇੱਕ ਨਾਲ ਚੱਲਦੀ ਪਈ ਹੈ ਕਿ ਜਿਹੜੇ ਪ੍ਰੋਡਕਟ ਮਾਰਕੀਟ 'ਚ ਫਾਈਨਲੀ ਆ ਰਹੇ ਆ, ਜਿਹੜੇ ਕੰਜ਼ਿਊਮਰ ਕੋਲ ਆਉਂਦੇ ਆ, ਉਹ ਤਾਂ ਪੰਜ ਪਰਸੈਂਟ 'ਚ ਹੈ, ਲੇਕਿਨ ਜਿਹਨਾਂ ਨੂੰ ਉਹਨਾਂ ਨੂੰ ਚੀਜ਼ਾਂ ਨੂੰ ਬਣਾਉਣ ਵਾਸਤੇ ਜਿਹੜੀ ਇੰਡਸਟਰੀ ਜਿਹੜੇ ਪ੍ਰੋਡਕਟ ਯੂਜ਼ ਕਰਦੀ ਹੈ, ਉਹ ਕਾਫੀ ਪ੍ਰੋਡਕਟ ਜਿਹੜੇ ਅਠਾਰਾਂ ਪਰਸੈਂਟ 'ਚ ਹੈ।
ਠੀਕ ਹੈ, ਠੀਕ ਹੈ,
ਠੀਕ ਹੈ, ਉਹ ਇੱਕ ਤਰ੍ਹਾਂ ਕਿਤੇ ਨਾ ਕਿਤੇ ਉਹ ਕਾਸਟ ਨੂੰ ਇੰਪੈਕਟ ਕਰਦੇ ਆ ਜਾਂ ਇੰਡਸਟਰੀ ਨੂੰ ਇੰਪੈਕਟ ਕਰਦੇ ਆ ਕਿ ਇੰਡਸਟਰੀ ਦੀ ਵਰਕਿੰਗ ਕੈਪੀਟਲ ਹਿਲਦੀ ਹੈ, ਉਹਦੇ ਨਾਲ ਉਹਦਾ ਕੈਸ਼ ਦਾ ਸਰਕਲ ਟੁੱਟਦਾ ਹੈ।
ਯਾਨੀ ਕਿ ਅਸੀਂ ਕਹਿ ਦਈਏ ਵੀ ਇੱਕ ਸਾਬਣ ਹੈ, ਉਹ ਸਾਬਣ ਤੇ ਜਿਹੜੀ ਕਾਸਟ ਆ ਰਹੀ ਹੈ ਉਹ ਅਠਾਰਾਂ ਪਰਸੈਂਟ ਚ ਆ ਰਹੀ ਹੈ ਬਣਨ ਤੇ, ਉਹ ਮਹਿੰਗੀ ਹੋ ਸਕਦੀ ਹੈ।
ਹਾਂਜੀ, ਉਹ ਜੋ ਉਹਦੇ ਉਹਨੂੰ ਬਣਾਉਣ ਵਾਸਤੇ, ਉਹਨੂੰ ਜਿਹੜੇ ਬਣਾਉਣ ਵਾਸਤੇ ਆਈਟਮ ਆ ਰਹੇ, ਉਹ ਅਠਾਰਾਂ ਪਰਸੈਂਟ ਸਰਕਾਰ, ਜਿਹੜੀ ਇੰਡਸਟਰੀ ਅਠਾਰਾਂ ਪਰਸੈਂਟ ਟੈਕਸ ਦੇ ਰਹੀ ਹੈ, ਲੇਕਿਨ ਕੰਜ਼ਿਊਮਰ ਉਹਦੇ ਤੇ ਪੰਜ ਪਰਸੈਂਟ ਟੈਕਸ ਦੇ ਰਿਹਾ, ਉਹਦੇ ਤੇ ਇੱਕ ਇੰਬੈਲੈਂਸ ਜਿਹਾ ਕ੍ਰੀਏਟ ਹੁੰਦਾ।
ਠੀਕ ਹੈ, ਠੀਕ ਹੈ, ਪਰ ਉਹਦਾ ਫਿਰ ਰੇਟ ਤਾਂ ਵਧੇਗਾ ਨਾ।
ਰੇਟ ਜ਼ਰੂਰੀ ਨਹੀਂ ਹੈ ਕਿ ਵਧੇਗਾ, ਉਹਦੇ ਨਾਲ ਕੀ ਹੋਏਗਾ ਕਿ ਇੰਡਸਟਰੀ ਦਾ ਪੈਸਾ ਰੁਕੇਗਾ।
ਤੁਸੀਂ ਸਮਝੋ ਕਿ ਜੇ ਤੁਸੀਂ ਇੱਕ ਸੌ ਅਠਾਰਾਂ ਰੁਪਏ ਦੇ ਕੇ ਕੋਈ ਚੀਜ਼ ਲੈ ਕੇ ਆਏ, ਬਾਹਰ ਤੁਸੀਂ ਇੱਕ ਸੌ ਪੰਜ ਰੁਪਏ ਤੇ ਦੇ ਰਹੇ ਹੋ, ਤਾਂ ਤੁਸੀਂ ਤੇਰਾਂ ਰੁਪਏ ਗਵਰਨਮੈਂਟ ਨੂੰ ਜ਼ਿਆਦਾ ਜਮ੍ਹਾਂ ਕਰਾਤੇ ਟੈਕਸ ਦੇ ਤੌਰ ਤੇ, ਲੇਕਿਨ ਉਹਦਾ ਬੈਨੀਫਿਟ ਤੁਹਾਨੂੰ ਅੱਗੇ ਜਾ ਕੇ ਕਿਤੇ ਨਜ਼ਰ ਆਏਗਾ, ਇਮੀਡੀਏਟਲੀ ਨਜ਼ਰ ਨਹੀਂ ਆਉਂਦਾ।
ਠੀਕ ਹੈ, ਠੀਕ ਹੈ, ਇਮੀਡੀਏਟਲੀ ਨਹੀਂ ਆਏਗਾ।
ਇਹਦੇ ਨਾਲ ਕੀ ਹੋਏਗਾ ਕਿ ਇੰਡਸਟਰੀ ਦਾ ਆਪਣਾ ਜਿਹੜਾ ਕੈਸ਼ ਹੈ ਉਹ ਉੱਥੇ ਸਿਸਟਮ 'ਚ ਫਸੇਗਾ, ਜਿਹਦੇ ਨਾਲ ਇੰਡਸਟਰੀ ਨੂੰ ਪ੍ਰੋਬਲਮ ਆ ਸਕਦੀ ਹੈ।
ਕ੍ਰੈਡਿਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿਤੇ ਨਾ ਕਿਤੇ ਉਹ ਉਹ ਹਾਂ, ਠੀਕ ਹੈ,
ਉਹ ਟੈਕਸ ਬੈਨੀਫਿਟ ਜਾਂ G S T ਦੇ ਜਿਹੜੀ ਸਪਿਰਿਟ ਹੈ ਕਿ ਅਸੀਂ ਟੈਕਸ ਦਾ ਬੈਨੀਫਿਟ ਦੇਣਾ ਹੈ, ਇੰਡਸਟਰੀ ਨੂੰ ਵੀ ਦੇਣਾ ਤੇ ਕੰਜ਼ਿਊਮਰ ਨੂੰ ਵੀ ਦੇਣਾ ਹੈ, ਉੱਥੇ ਇੰਡਸਟਰੀ ਵਾਸਤੇ ਥੋੜੀ ਕੈਸ਼ ਕਰੰਚ ਹੋ ਸਕਦੀ ਹੈ ਕਿ ਇੰਡਸਟਰੀ ਨੂੰ ਵਰਕਿੰਗ ਕੈਪੀਟਲ ਜ਼ਿਆਦਾ ਲੈਣੀ ਪਏਗੀ, ਇਹ ਪ੍ਰੋਬਲਮ ਆ ਸਕਦੀ ਹੈ ਇਸ ਸਿਸਟਮ ਦੇ ਨਾਲ
ਠੀਕ ਹੈ, ਠੀਕ ਹੈ। ਪਰ ਤੁਸੀਂ ਕਹਿ ਰਹੇ ਹੋ ਇਹਦੇ ਕਾਸਟ ਤੇ ਓਨਾ ਪ੍ਰਭਾਵ ਨਹੀਂ ਪਵੇਗਾ, ਕਿਉਂਕਿ ਜੇ ਕੰਪਨੀ ਨੂੰ ਕਿਤੇ ਲਾਸ ਹੁੰਦਾ ਤਾਂ ਉਹ ਆਪਦੀ ਕਾਸਟ ਤਾਂ ਸ਼ਾਇਦ ਕੰਜ਼ਿਊਮਰ ਤੋਂ ਕੱਢਣ ਦੀ ਕੋਸ਼ਿਸ਼ ਕਰੇਗੀ।
ਨੈਚੁਰਲੀ। ਲੇਕਿਨ ਜਿਹੜੇ ਆਈਟਮ ਐਗਜ਼ੈਂਪਸ਼ਨ 'ਚ ਚਲੇ ਜਾਂਦੇ ਆ, ਜਿਵੇਂ ਆਪਾਂ ਗੱਲ ਕਰ ਰਹੇ ਸੀ ਹੈਲਥ ਇੰਸ਼ੋਰੈਂਸ ਦੀ, ਜੇ ਤੁਸੀਂ ਅੱਜ ਕੋਈ ਪਾਲਿਸੀ ਲੈ ਰਹੇ ਹੋ ਜਾਂ ਮੈਡੀਕਲ ਦੀ ਗੱਲ ਆਪਾਂ ਕਰ ਰਹੇ ਸੀ, ਉੱਥੇ ਜਿਹੜੀ ਐਗਜ਼ੈਂਪਸ਼ਨ ਆ ਗਈ ਹੈ, ਉਹਦੇ ਵਿੱਚ ਜਿਹੜਾ ਟੈਕਸ ਇਨ ਜਿਹੜੀਆਂ ਬਾਕੀ ਚੀਜ਼ਾਂ ਆਪਾਂ ਇਨ ਉਹਨੂੰ ਬਣਾਉਣ ਵਾਸਤੇ ਯੂਜ਼ ਕਰਦੇ ਹਾਂ, ਉਹ ਸਾਰੀਆਂ ਦੇ ਟੈਕਸ ਹੈ, ਕਿਤੇ ਅਠਾਰਾਂ ਪਰਸੈਂਟ ਹੈ, ਕਿਤੇ ਪੰਜ ਪਰਸੈਂਟ ਹੈ।
ਜੀ ਜੀ, ਠੀਕ ਹੈ,
ਉੱਥੇ ਜਿਹੜੀ ਹੈ ਕੰਜ਼ਿਊਮਰ ਨੂੰ ਕੋਈ ਬੈਨੀਫਿਟ ਅਦਰਵਾਈਜ਼ ਨਹੀਂ ਆਉਂਦਾ। ਉਹ ਦੇਖਣ ਨੂੰ ਲੱਗਦਾ ਕਿ ਇਹਦੇ ਤੇ ਟੈਕਸ, ਜਿਵੇਂ ਹੁਣ ਆਪਾਂ ਇਲੈਕਟ੍ਰਿਸਿਟੀ ਦੀ ਗੱਲ ਕਰ ਲਈਏ, ਇਲੈਕਟ੍ਰਿਸਿਟੀ G S T 'ਚ ਐਗਜ਼ੈਂਪਟਿਡ ਹੈ, ਬਿਜਲੀ ਜਿਹੜੀ ਆਪਾਂ ਲੈਂਦੇ ਹਾਂ ਉਹ ਐਗਜ਼ੈਂਪਟਿਡ ਹੈ।
ਜੀ ਜੀ ਜੀ, ਠੀਕ ਹੈ, ਠੀਕ ਹੈ,
ਲੇਕਿਨ ਜੇ ਆਪਾਂ ਥਰਮਲ ਆਪਾਂ ਥਰਮਲ ਚਲਾ ਰਹੇ ਹਾਂ ਪੰਜਾਬ ਦੇ ਅੰਦਰ, ਉਹਦੇ ਵਾਸਤੇ ਕੋਲ ਚਾਹੀਦਾ ਹੈ।
ਠੀਕ ਹੈ, ਠੀਕ ਹੈ, ਕੋਲ ਚਾਹੀਦਾ,
ਕੋਲ ਪਹਿਲਾਂ ਪੰਜ ਪਰਸੈਂਟ ਤੇ ਹੈ, ਅੱਜ ਦੀ ਡੇਟ 'ਚ ਅਠਾਰਾਂ ਤਰੀਕ ਨੂੰ ਕੋਲ ਪੰਜ ਪਰਸੈਂਟ G S T ਲੱਗਦਾ ਹੈ।
ਠੀਕ ਹੈ,
ਜਦੋਂ ਬਾਈ ਸਤੰਬਰ ਆ ਜਾਏਗੀ ਤਾਂ ਕੋਲ ਦੇ ਉੱਤੇ ਅਠਾਰਾਂ ਪਰਸੈਂਟ G S T ਹੋ ਜਾਏਗਾ।
ਠੀਕ ਹੈ।
ਠੀਕ ਹੈ। ਹੁਣ ਪਾਵਰ ਦੇ ਉੱਤੇ G S T ਨਹੀਂ ਲੱਗਦਾ, ਲੇਕਿਨ ਕੋਲ ਪੰਜ ਤੋਂ ਅਠਾਰਾਂ ਚਲਾ ਗਿਆ, ਯਾਨੀ ਕਿ ਪਾਵਰ ਨੂੰ ਬਣਾਉਣ ਵਾਸਤੇ ਜਿਹੜੀ ਉਹਦੀ ਇਨ ਚੀਜ਼ ਹੈ ਉਹ ਤੇਰਾਂ ਫੀਸਦੀ ਮਹਿੰਗੀ ਹੋ ਗਈ।
ਬਣਾਉਣ ਵਾਲੀ ਚੀਜ਼ ਹੈ ਉਹ ਤੇਰਾਂ ਫੀਸਦ ਮਹਿੰਗੀ ਹੋ ਗਈ। ਠੀਕ ਹੈ,
ਇਹਦੇ ਨਾਲ ਕੀ ਹੋਏਗਾ? ਤੁਹਾਡੀ ਇਲੈਕਟ੍ਰਿਸਿਟੀ ਮਹਿੰਗੀ ਹੋਏਗੀ।
ਠੀਕ ਹੈ,
ਇਹ ਚੀਜ਼ ਸਮਝਣੀ ਵਾਲੀ ਦੀ ਜ਼ਰੂਰਤ ਹੈ। ਜਿਹਦੇ
ਮਤਲਬ ਠੀਕ ਹੈ, ਮੈਂ ਮੋਟਾ ਮੋਟਾ ਸ਼ਾਇਦ ਦਰਸ਼ਕ ਵੀ ਸਮਝ ਗਏ ਹੋਣੇ, ਸਰਕਾਰ ਨੇ ਆਪਦਾ ਘਾਟਾ ਨਹੀਂ ਖਾਧਾ, ਪਰ ਇਹਦਾ ਇਹਦਾ ਬੇਸ਼ੱਕ ਅਸੀਂ ਇੱਥੇ ਸਸਤਾ ਰੇਟ ਮਿਲ ਰਿਹਾ, ਜਿਹੜੀ ਰੋਜ਼ ਯੂਜ਼ ਹੋਣੀ ਹੈ ਉਹ ਚੀਜ਼ ਮਹਿੰਗੀ ਹੋ ਗਈ।
ਮੈਂ ਮੈਂ ਤਾਂ ਕਹਿੰਦਾ ਇੱਥੇ ਬਿਜਲੀ ਮਹਿੰਗੀ ਹੋ ਗਈ, ਉਹ ਮਹਿੰਗੀ ਹੋ ਗਈ, ਮਹਿੰਗੀ ਹੋ ਜਾਏਗੀ।
ਠੀਕ ਹੈ
ਦੂਜਾ, ਦੂਸਰੇ ਪਾਸੇ ਚੱਲਦੇ ਹਾਂ ਆਪਾਂ, ਸਾਡੇ ਜਿਹੜੇ ਡੀਜ਼ਲ ਪੈਟਰੋਲ ਹੈ, ਡੀਜ਼ਲ ਪੈਟਰੋਲ ਪਿਛਲੇ ਕਈ ਇੱਕ ਦੇ ਡੇਢ ਦੋ ਸਾਲ ਤੋਂ ਇੱਕ ਹੀ ਜਗ੍ਹਾ ਤੇ ਖੜੇ ਹੈ, ਲੇਕਿਨ ਇੰਟਰਨੈਸ਼ਨਲ ਦੇ ਪ੍ਰਾਈਸ ਰਿਡਿਊਸ ਹੋ ਚੁੱਕੇ ਹੋਏ ਹੈ।
ਜੀ, ਠੀਕ ਹੈ,
ਤੇ ਮੇਰਾ ਮੰਨਣਾ ਕਿ ਜਿੱਥੇ ਗਵਰਨਮੈਂਟ ਨੇ G S T to ਦਾ ਆਗਾਜ਼ ਕੀਤਾ, ਉੱਥੇ ਗਵਰਨਮੈਂਟ ਨੂੰ ਡੀਜ਼ਲ ਔਰ ਪੈਟਰੋਲ ਤੇ ਐਕਸਾਈਜ਼ ਡਿਊਟੀ ਔਰ ਵੈਟ ਵੀ ਘਟਾਉਣਾ ਚਾਹੀਦਾ, ਤਾਂ ਕਿ ਬੰਦਿਆਂ ਨੂੰ ਅਸਲੀ ਬੈਨੀਫਿਟ ਮਿਲ ਸਕੇ, ਕੰਜ਼ਿਊਮਰ ਨੂੰ, ਕਿਉਂਕਿ ਜਿਹੜੀ ਵੀ ਚੀਜ਼ਾਂ ਅਸੀਂ ਇੱਥੇ ਗੱਲ ਕਰ ਰਹੇ ਹਾਂ G S T ਵਿੱਚ, ਉਹਨਾਂ ਸਾਰਿਆਂ ਦੀ ਟਰਾਂਸਪੋਰਟੇਸ਼ਨ ਉੱਤੇ ਪੈਟਰੋਲ ਔਰ ਡੀਜ਼ਲ ਦਾ ਇੰਪੈਕਟ ਆਏਗਾ।
ਬਿਲਕੁਲ ਬਿਲਕੁਲ ਬਿਲਕੁਲ,
ਤੇ ਜੇ ਮੈਂ ਜਦ ਇੱਥੇ ਤੁਸੀਂ G S T 'ਚ ਰੇਟ ਘਟਾਏ ਹੈ ਇਕਨੋਮੀ ਨੂੰ ਬੂਮ ਕਰਨ ਵਾਸਤੇ, ਤਾਂ ਜਿਹੜੀ ਡੀਜ਼ਲ ਦੇ ਉੱਤੇ, ਪੈਟਰੋਲ ਦੇ ਉੱਤੇ ਐਕਸਾਈਜ਼ ਡਿਊਟੀ ਪੱਚੀ ਰੁਪਏ ਔਰ ਵੀਹ ਰੁਪਏ ਜਾਂ ਕੁਝ ਹੈਗੀ ਹੈ, ਇੱਕ ਵੱਡਾ ਪੱਧਰ ਤੇ ਟੈਕਸ ਉਹਦੇ ਤੇ ਲੱਗ ਰਿਹਾ ਹੈ, ਉਹ ਵੀ ਰਿਡਿਊਸ ਹੋਣਾ ਚਾਹੀਦਾ, ਜਿਹਦੇ ਨਾਲ ਇਕਨੋਮੀ ਨੂੰ ਇੱਕ ਸਹੀ ਤਰੀਕੇ ਨਾਲ।
ਠੀਕ ਹੈ, ਵੀਹ ਰੁਪਏ, ਠੀਕ ਹੈ। ਹਾਲਾਂਕਿ ਦੀਵਾਲੀ ਤੋਂ ਪਹਿਲਾਂ ਕਹਿ ਰਹੇ ਸੀ ਕਿ ਤੋਹਫਾ ਹੋਰ ਆਏਗਾ, ਉਮੀਦ ਰੱਖੀ ਜਾ ਸਕਦੀ ਹੈ, ਪਰ ਈ ਟਵੰਟੀ ਪੈਟਰੋਲ ਦੇ ਨਾਲ ਵੈਸੇ ਹੀ ਗੱਡੀਆਂ ਨੂੰ ਲੈ ਕਾਫੀ ਲਾਸ ਚੱਲ ਰਿਹਾ ਆ, ਜ਼ਿਆਦਾ ਮਾਤਰਾ ਦੇ ਵਿੱਚ ਇਥਨੋਲ ਮਿਲਾ ਲੈਣੇ ਜਾਣਾ ਤੇ ਉੱਥੇ ਜਿਹੜਾ ਕਿ ਹੈ ਉਹ ਪ੍ਰਾਈਸ ਨਾ ਘੱਟ ਹੋਣਾ, ਇਹ ਇੱਕ ਵੱਖਰਾ ਵਿਵਾਦ ਦੇਸ਼ ਵਿੱਚ ਚੱਲ ਰਿਹਾ।
ਹਾਂ, ਐਗਜ਼ੈਕਟਲੀ, ਵਿਵਾਦ, ਬਿਲਕੁਲ ਬਿਲਕੁਲ। ਕੋਈ ਇੱਕ ਪਾਸੇ ਤੁਸੀਂ ਐਕਸਾਈਜ਼ ਉਹਦੇ ਐਕਸਾਈਜ਼ ਡਿਊਟੀ ਨਹੀਂ ਘਟਾਈ, ਵੈਟ ਨਹੀਂ ਘਟਾਇਆ, ਉਧਰ ਤੁਸੀਂ ਲਗਾਤਾਰ ਐਥਨੋਲ ਦੀ ਮਿਕਸਿੰਗ ਜਿਹੜੀ ਹੈ ਪੈਟਰੋਲ 'ਚ ਵਧਾ ਰਹੇ ਹੋ ਵਧਾ ਰਹੇ ਹੋ।
ਜੀ ਜੀ, ਉਹ ਵਧਾ ਦਿੱਤੀ।
ਇਹਦਾ ਮਤਲਬ ਪੈਟਰੋਲ ਅਦਰਵਾਈਜ਼ ਤਾਂ ਕਿਤੇ ਸਸਤਾ ਹੀ ਮਿਲ ਰਿਹਾ ਨਾ, ਕਿਤੇ ਸਸਤਾ ਪੈ ਰਿਹਾ, ਲੇਕਿਨ ਆਪਾਂ ਨੂੰ ਪ੍ਰਾਈਸ ਉਹਦਾ ਜ਼ਿਆਦਾ ਦੇਣਾ ਪੈ ਰਿਹਾ।
ਬਿਲਕੁਲ ਬਿਲਕੁਲ।
ਉਹ ਵੀ ਇਕਨੋਮੀ ਦੇ ਉੱਤੇ ਇੱਕ ਬਹੁਤ ਵੱਡਾ ਐਡਵਰਸ ਇੰਪੈਕਟ ਆ ਰਿਹਾ।
ਅੱਛਾ, ਜੇ ਹੁਣ G S T ਦੇ ਦਾਇਰੇ 'ਚ ਕਿਤੇ ਆ ਜਾਂਦਾ ਜਾਂ ਟੈਕਸ ਤੁਸੀਂ ਕਹਿ ਰਹੇ ਹੋ ਪੈਟਰੋਲ ਤੇ ਘਟਾਏ ਜਾਂਦੇ, ਤਾਂ ਉਹ ਉਹ ਰੇਸ਼ੋ ਦੱਸ ਸਕਦੇ ਹੋ ਅੰਦਾਜ਼ਾ ਵੀ ਕਿੰਨੀ ਹੋ ਸਕਦੀ ਸੀ? ਜਿਹੜਾ ਲੀਟਰ ਪੈਟਰੋਲ ਸਾਨੂੰ ਅੱਜ ਬਾਨਵੇਂ, ਤਰਾਨਵੇਂ ਜਾਂ ਪਚਾਨਵੇਂ ਰੁਪਏ ਮਿਲਦਾ ਆ, ਅਠਾਨਵੇਂ ਰੁਪਏ ਮਿਲਦਾ ਆ, ਉਹ ਕਿੱਥੇ ਤੱਕ ਆ ਜਾਂਦਾ?
ਐਵਰੇਜ ਇੰਡੀਆ 'ਚ ਜਿਹੜਾ ਪੈਟਰੋਲ ਹੈ, ਸੌ ਰੁਪਏ ਦੇ ਆਸ-ਪਾਸ ਹੈ ਪਰ ਲੀਟਰ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਜਿਵੇਂ ਆਪਾਂ ਸਾਰੇ ਕਹਿੰਦੇ ਹਾਂ ਕਿ ਡੀਜ਼ਲ ਪੈਟਰੋਲ ਅਗਰ G S T 'ਚ ਆ ਜਾਂਦੇ ਆ ਤੇ ਡੀਜ਼ਲ ਪੈਟਰੋਲ ਸਸਤੇ ਹੋ ਜਾਣਗੇ।
ਠੀਕ ਹੈ।
ਮੈਂ ਫਿਰ ਉਸੇ ਗੱਲ ਤੇ ਆਉਂਦਾ ਕਿ ਸਰਕਾਰ ਆਪਣਾ ਨੁਕਸਾਨ ਕਦੀ ਨਹੀਂ ਕਰਾਏਗੀ।
ਕਦੇ ਨਹੀਂ ਕਰਵਾਉਂਦੀ।
ਜੇ ਇੱਥੇ ਸੌ ਰੁਪਏ ਦੇ ਲੀਟਰ ਆ ਜਾਂਦਾ ਔਰ G S T ਦੇ ਜਿਹੜੇ ਆ ਜਾਂਦਾ ਉਹਦੇ ਅੰਦਰ, ਔਰ ਮੰਨ ਲਓ ਉੱਥੇ ਰੇਟ ਅੱਸੀ ਰੁਪਏ ਵੀ ਆ ਜਾਂਦਾ ਹੈ, ਤਾਂ ਸਰਕਾਰ ਇਸ ਅੱਸੀ ਰੁਪਏ ਉੱਤੇ ਕਿਤੇ ਨਾ ਕਿਤੇ ਹੋਰ ਪਾਸੋਂ ਦੀ ਟੈਕਸ ਕਰਾ ਦੇਗੀ, ਇਹਦੇ ਤੇ ਸੈਸ ਲਗਾ ਦੇਗੀ ਜਾਂ ਕੁਝ ਹੋਰ ਕਰ ਲੇਗੀ।
ਠੀਕ ਹੈ।
ਅਲਟੀਮੇਟਲੀ ਰੈਵਨਿਊ ਸਰਕਾਰ ਦਾ ਉੱਥੇ ਹੀ ਖੜਾ ਰਹੇਗਾ।
ਠੀਕ ਹੈ।
ਸਰਕਾਰ ਇੰਨੀ ਜਲਦੀ ਆਪਣਾ ਰੈਵਨਿਊ ਨਹੀਂ ਘਟਾਏਗੀ ਕੋਈ, ਅਦਰਵਾਈਜ਼ ਸਰਕਾਰ ਦੇ ਆਪਣੇ ਬੈਲੈਂਸ ਵਿਗੜ ਜਾਂਦੇ ਆ। ਇਸ 'ਚ ਕੋਈ ਡਾਊਟ ਨਹੀਂ ਹੈ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਰੈਵਨਿਊ ਵੱਧ ਰਿਹਾ, ਚਾਹੇ ਆਪਾਂ ਇਨਕਮ ਟੈਕਸ ਦੀ ਗੱਲ ਕਰ ਲਈਏ, ਚਾਹੇ ਆਪਾਂ G S T ਦੀ ਗੱਲ ਕਰ ਲਈਏ। ਸੱਤ ਅੱਠ ਲੱਖ ਰੁਪਏ ਪਰ ਸਾਲ ਹੁੰਦਾ ਸੀਗਾ, ਅੱਜ ਬਾਈ ਲੱਖ ਰੁਪਏ, ਥ੍ਰੀ ਟਾਈਮਸ ਵੱਧ ਗਿਆ।
ਠੀਕ ਹੈ।
ਠੀਕ ਹੈ ਜੀ। ਇਨਕਮ ਟੈਕਸ ਦਾ ਵੀ ਸੇਮ ਕੇਸ ਹੈ।
ਠੀਕ ਹੈ।
ਅੱਠ ਲੱਖ ਹੁੰਦਾ ਸੀਗਾ, ਅੱਜ ਵੀ ਬਾਈ ਚੌਵੀ ਲੱਖ ਦੇ ਵਿੱਚ ਪਹੁੰਚ ਗਿਆ। ਤੇ ਰੈਵਨਿਊ ਵੱਧ ਰਿਹਾ, ਇਸ 'ਚ ਕੋਈ ਡਾਊਟ ਨਹੀਂ, ਇਕਨੋਮਿਕ ਐਕਟੀਵਿਟੀ ਵੱਧ ਰਹੀ ਹੈ।
ਠੀਕ ਹੈ।
ਲੇਕਿਨ ਪ੍ਰੋਬਲਮ ਇਹ ਹੈ ਕਿ G S T consumption based tax, ਹਜੇ ਵੀ ਸਟੇਟ ਕਹਿੰਦੇ ਆ ਕਿ ਸਾਡਾ ਰੈਵਨਿਊ ਨਹੀਂ ਵੱਧ ਰਿਹਾ, ਅਸੀਂ ਲਾਸ ਵਿੱਚ ਹੈਗੇ ਆ, ਸਾਨੂੰ ਕੰਪਨਸੇਟ ਕਰਿਆ ਜਾਵੇ।
ਨਹੀਂ ਵੱਧ ਰਿਹਾ। ਠੀਕ ਹੈ।
ਠੀਕ ਹੈ। ਅਬ ਮੈਂ ਹਮੇਸ਼ਾ ਗੱਲ ਕਰਦਾ ਕਿ ਪੰਜਾਬ ਦੀ ਪਾਪੂਲੇਸ਼ਨ ਤਿੰਨ ਕਰੋੜ ਦੀ ਹੈ, ਹਰਿਆਣਾ ਦੀ ਪਾਪੂਲੇਸ਼ਨ ਤਿੰਨ ਕਰੋੜ ਦੀ ਹੈ। ਪੰਜਾਬ ਬਾਈ ਤੇਈ ਸੌ ਕਰੋੜ ਰੁਪਇਆ ਮਹੀਨੇ ਦਾ ਕਮਾਉਂਦਾ ਹੈ ਔਰ ਪੰ- ਹਰਿਆਣਾ ਜਿਹੜਾ ਅੱਠ ਹਜ਼ਾਰ ਕਰੋੜ ਰੁਪਇਆ ਕਮਾਉਂਦਾ, ਫੋਰ ਟਾਈਮਸ।
ਬਿਲਕੁਲ ਬਿਲਕੁਲ। ਉਹ ਉਹ ਗੁੜਗਾਉਂ ਵਾਲਾ ਸੈਕਟਰ ਕਿਤੇ ਨਾ ਕਿਤੇ ਜ਼ਿਆਦਾ ਫਾਇਦਾ ਕਰਦਾ।
ਕਹਿ ਸਕਦੇ ਹੋ, ਉਹ ਇੱਕ ਰੀਜ਼ਨ ਹੋ ਸਕਦਾ ਹੈ, ਲੇਕਿਨ ਕਿਉਂਕਿ G S T consumption based tax ਹੈ, ਮੈਂ ਫਿਰ ਉਹੀ ਗੱਲ ਕਰਾਂਗਾ ਕਿ ਅਗਰ ਮ- ਪੰਜਾ- ਹਰਿਆਣਾ ਦੇ ਅੰਦਰ ਇੱਕ ਲੱਖ ਕਾਰ ਬਣਦੀ ਹੈ ਤੇ ਇੱਕ ਲੱਖ ਕਾਰ ਹਰਿਆਣਾ 'ਚ ਕੰਜ਼ਿਊਮ ਨਹੀਂ ਹੁੰਦੀ, ਉਹ ਤਾਂ rest of the country consume ਹੁੰਦੀ ਹੈ।
ਜੀ। ਹੂੰ ਠੀਕ ਹੈ।
ਤੇ ਇਸ ਕਰਕੇ ਰੈਵਨਿਊ ਵੀ ਉਸੇ ਤਰੀਕੇ ਨਾਲ ਸ਼ਿਫਟ ਹੋ ਜਾਂਦਾ ਹੈ।
ਠੀਕ ਹੈ।
ਹਰਿਆਣਾ ਨੂੰ ਰੈਵਨਿਊ ਸਿਰਫ ਪੰਜ ਹਜ਼ਾਰ ਕਾਰਾਂ ਦਾ ਹੀ ਮਿਲਦਾ, ਜਿਹੜੀਆਂ ਉਹ ਹਰਿਆਣਾ 'ਚ ਐਕਚੁਅਲ ਵਿਕਦੀਆਂ।
ਜਿਹੜੇ ਵਿਕਣਗੀਆਂ।
ਪਚਾਨਵੇਂ ਹਜ਼ਾਰ ਕਾਰਾਂ ਤਾਂ ਪੰਜਾਬ ਦਾ ਰੈਵਨਿਊ ਵੀ ਤੇ ਕਾਰਾਂ ਵੀ ਉਹ ਬਾਹਰਲੇ ਪਾਸੇ ਚਲੀ ਜਾਂਦੀਆਂ, ਹਰਿਆਣਾ ਤੋਂ ਬਾਹਰ ਚਲੀ ਜਾਂਦੀਆਂ, ਉਹਦਾ ਬੈਨੀਫਿਟ ਹਰਿਆਣੇ ਨੂੰ ਨਹੀਂ ਮਿਲਦਾ।
ਠੀਕ ਹੈ।
ਠੀਕ ਹੈ ਨਾ ਜੀ? ਤੇ ਇਸ ਕਰਕੇ ਨੋ ਡਾਊਟ ਉੱਥੇ ਉਹਨਾਂ ਕੁਝ ਲੋਕਾਂ ਦੀ ਪਰਚੇਸਿੰਗ ਪਾਵਰ ਜ਼ਿਆਦਾ ਹੋਏਗੀ, ਬਟ ਫਿਰ ਵੀ ਗੈਪ ਬਹੁਤ ਵੱਡਾ। ਜੇ ਆਪਾਂ ਨੈਟ ਸੇਲ ਵੀ, ਨੈਟਿੰਗ ਵੀ ਕਰ ਲਈਏ ਇਹਦੀ, ਤਾਂ ਵੀ ਪੰਜਾਬ ਤੋਂ ਹਰਿਆਣਾ ਜਿਹੜਾ ਡੇਢਾ ਜਾਂ ਪੌਣਾ ਪੌਣੇ ਦੋ ਪਰਸੈਂਟ ਦਾ ਜਿਹੜਾ ਜ਼ਿਆਦਾ ਮਾਰਜਨ ਲੈ ਕੇ ਚੱਲ ਰਿਹਾ। ਕਿਤੇ ਨਾ ਕਿਤੇ ਸਿਸਟਮ 'ਚ ਪ੍ਰੋਬਲਮ ਹੈ, ਟ੍ਰਾਂਜੈਕਸ਼ਨ ਰਿਕਾਰਡ ਤੇ ਨਹੀਂ ਆ ਰਹੀਆਂ।
ਠੀਕ ਹੈ। ਠੀਕ ਹੈ।
ਤੇ ਉਹ ਜੇ ਚੀਜ਼ ਹੋਵੇ, ਜੇ ਉਹਨੂੰ ਸਟ੍ਰੀਮਲਾਈਨ ਕੀਤਾ ਜਾਵੇ, ਜਿਵੇਂ ਕਿ ਸੈਂਟਰ ਗਵਰਨਮੈਂਟ ਨੇ ਕੀਤਾ ਜਾਂ ਸੈਂਟਰ ਗਵਰਨਮੈਂਟ ਦਾ ਰੈਵਨਿਊ ਵਧਿਆ ਇਸ ਤਰੀਕੇ ਨਾਲ, ਜਾਂ ਇਨਫਾਰਮਲ ਟ੍ਰਾਂਜੈਕਸ਼ਨ ਨੂੰ ਫਾਰਮਲ ਟ੍ਰਾਂਜੈਕਸ਼ਨ ਬਣਾਇਆ ਜਾਵੇ, ਜਿਹਦੇ 'ਚ ਮੈਂ ਕਹੂੰਗਾ ਅ, ਜਿਹੜਾ ਆਪਣਾ ਗੂਗਲ ਪੇ ਹੈ ਜਾਂ ਪੇਟੀਐਮ ਹੈ, ਇਹਨਾਂ ਨੇ ਬਹੁਤ ਅੱਛਾ ਰੋਲ ਪਲੇ ਕੀਤਾ ਹੈ।
ਜੀ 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 ਜੀ। ਪੇਟੀਐਮ ਆ, ਬਿਲਕੁਲ ਬਿਲਕੁਲ।
ਤੇ ਉਹ ਚੀਜ਼ਾਂ ਅਗਰ ਹੋਣਗੀਆਂ ਤਾਂ ਡੈਫੀਨਿਟਲੀ ਰੈਵਨਿਊ ਸਟੇਟ ਦਾ ਵੀ ਵਧੇਗਾ ਤੇ ਸੈਂਟਰ ਦਾ ਵੀ ਵਧੇਗਾ। ਲੇਕਿਨ as of now, after eight years of the G S T implementation, ਸਰਕਾਰਾਂ ਸਟੇਟ ਦੀਆਂ ਹਜੇ ਵੀ ਕਹਿੰਦੀਆਂ ਕਿ ਸਾਡਾ ਲਾਸ ਹੋ ਰਿਹਾ, ਸਾਨੂੰ ਇਹ 'ਚ ਕੰਪਨਸੇਸ਼ਨ ਦਿੱਤੀ ਜਾਵੇ।
ਠੀਕ ਹੈ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਸਾਨੂੰ ਬੜੀ ਸਰਲ ਭਾਸ਼ਾ 'ਚ ਇਹਨੇ ਸਮਝਾਤਾ ਵੀ ਸਰਕਾਰ ਨੇ ਅੜਤਾਲੀ ਹਜ਼ਾਰ ਕਰੋੜ ਦਾ ਲਾਸ ਕੱਢਣਾ ਕਿੱਥੋਂ ਆ।
Thank you ਜੀ।
ਸੋ ਮੈਨੂੰ ਲੱਗਦਾ ਦਰਸ਼ਕ ਵੀ ਸਮਝ ਗਏ ਹੋਣਗੇ ਕਿ ਜਿਹੜੀਆਂ ਨਵੀਆਂ ਸਲੈਬਸ ਆ ਰਹੀਆਂ ਨੇ, ਉਹਦੇ ਵਿੱਚ ਕੀ ਕੀ ਓਹਲਾ ਆ ਤੇ ਕੀ ਕੀ ਫਾਇਦਾ ਹੋਣ ਵਾਲਾ ਆ, ਪਰ ਇਸ ਦਾ ਆਰਥਿਕ ਤੌਰ ਤੇ ਲੋਕਾਂ ਦੀ ਫਾਈਨੈਂਸ਼ੀਅਲੀ ਹਾਲਾਤ ਉੱਪਰ, ਹਾਲਤ ਉੱਪਰ ਕੀ ਅਸਰ ਪਵੇਗਾ ਤੇ ਸਰਕਾਰਾਂ ਨੂੰ ਇਸ ਦਾ ਕੀ ਫਾਇਦਾ ਜਾਂ ਨੁਕਸਾਨ ਹੁੰਦਾ ਨਜ਼ਰ ਆਵੇਗਾ, ਇਹ ਤਾਂ ਆਉਣ ਵਾਲੇ ਇੱਕ ਦੋ ਸਾਲਾਂ ਦੇ ਵਿੱਚ ਹੀ ਪੂਰੀ ਤਰ੍ਹਾਂ ਸਪਸ਼ਟ ਹੋ ਜਾਵੇਗਾ।